ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੇਰੇ ਨਾਲ ਨਾ ਕੱਲ੍ਹ ਹੀ ਕੋਈ ਦਫ਼ਤਰ ਦੇ ਵਿੱਚ ਗੱਲ ਕਰ ਰਿਹਾ ਸੀ ਤੇ ਉਹ ਮੇਰੇ ਸੀਨੀਅਰ ਨੇ ਮੈਮ, ਉਹ ਕਹਿੰਦੇ ਕਿ ਅਸੀਂ ਜਦੋਂ ਵੀ ਤੁਹਾਨੂੰ ਵੇਖਦੇ ਹਾਂ ਨਾ, ਸਾਨੂੰ ਐਵੇਂ ਲੱਗਦਾ ਕਿ ਜਿਵੇਂ ਤੁਹਾਡੇ ਫੇਸ ਤੇ ਦੋ ਵੱਡੀਆਂ ਟਿਊਬਲਾਈਟਸ ਜਗ ਰਹੀਆਂ ਹੋਣ, ਤੁਸੀਂ ਹਰ ਵੇਲੇ ਖੁਸ਼ ਰਹਿੰਦੇ ਹੋ। ਹਰ ਵੇਲੇ ਕੋਈ ਖੁਸ਼ ਕਿਵੇਂ ਰਹਿ ਸਕਦਾ ਹੈ? ਅਸੀਂ ਹਰ ਵੇਲੇ ਖੁਸ਼ ਰਹਿ ਸਕਦੇ ਹਾਂ, ਪਰ ਜਦੋਂ ਇੱਕ ਗਲਤ ਪਾਸਵਰਡ ਦੇ ਨਾਲ ਇੱਕ ਮੋਬਾਈਲ ਦਾ ਲੌਕ ਨਹੀਂ ਖੁੱਲਦਾ, ਤਾਂ ਗਲਤ ਲਾਈਫ ਸਟਾਈਲ ਦੇ ਨਾਲ ਅਸੀਂ ਖੁਸ਼ ਕਿਵੇਂ ਰਹਿ ਸਕਦੇ ਹਾਂ? ਇਹ ਸੋਚਣ ਵਾਲੀ ਗੱਲ ਹੈ। ਸਾਡੇ ਆਲੇ ਦੁਆਲੇ ਬਹੁਤ ਸਾਰੀਆਂ ਖੁਸ਼ੀਆਂ ਹੁੰਦੀਆਂ, ਬਸ ਅਸੀਂ ਉਹਨਾਂ ਖੁਸ਼ੀਆਂ ਨੂੰ ਲੱਭਦੇ ਨਹੀਂ। ਇੱਕ ਕਿਤਾਬ ਹੈ ਦਾ ਸੀਕ੍ਰੇਟ, ਕਾਫੀ ਸਾਰੀਆਂ ਭਾਸ਼ਾਵਾਂ ਦੇ ਵਿੱਚ ਇਹ ਕਿਤਾਬ ਅਨੁਵਾਦ ਹੋਈ ਹੈ ਤੇ ਆਸਟ੍ਰੇਲੀਅਨ ਰਾਈਟਰ ਨੇ ਬੀਬੀ ਜਿਨ੍ਹਾਂ ਵੱਲੋਂ ਇਹ ਕਿਤਾਬ ਲਿਖੀ ਗਈ ਹੈ। ਇਹ ਕਿਤਾਬ ਦੋ ਕੁ ਦਹਾਕੇ ਪਹਿਲਾਂ ਲਿਖੀ ਗਈ ਹੈ। ਇਹ ਕਿਤਾਬ ਸਾਨੂੰ ਦੱਸਦੀ ਹੈ ਕਿ ਤੁਸੀਂ ਜਿਸ ਵੀ ਚੀਜ਼ ਨੂੰ ਅਟਰੈਕਟ ਕਰਦੇ ਹੋ ਨਾ, ਉਹੀ ਚੀਜ਼ ਤੁਹਾਡੇ ਵੱਲ ਖਿੱਚੀ ਆਉਂਦੀ ਹੈ, ਕਿਉਂਕਿ ਇਹ ਜਿਹੜਾ ਯੂਨੀਵਰਸ ਹੈ ਨਾ, ਜਿਹੜਾ ਬ੍ਰਹਮੰਡ ਹੈ ਸਾਡਾ, ਹਨਾ, ਇਹ ਖਾਲੀ ਨਹੀਂ ਹੈ, ਇਹ ਲੋਕਾਂ ਦੇ ਵਿਚਾਰਾਂ ਨਾਲ ਭਰਿਆ ਹੋਇਆ ਹੈ, ਲੋਕਾਂ ਦੀਆਂ ਐਨਰਜੀਜ਼ ਦੇ ਨਾਲ ਭਰਿਆ ਹੋਇਆ ਹੈ। ਜੇ ਤੁਸੀਂ ਨੈਗੇਟਿਵ ਸੋਚੋਗੇ ਤਾਂ ਨੈਗੇਟਿਵ ਐਨਰਜੀਜ਼ ਅਟਰੈਕਟ ਹੁੰਦੀਆਂ, ਤੁਸੀਂ ਪੋਜ਼ਿਟਿਵ ਸੋਚੋਗੇ ਤਾਂ ਪੋਜ਼ਿਟਿਵ ਐਨਰਜੀਜ਼ ਅਟਰੈਕਟ ਹੁੰਦੀਆਂ। ਹੁਣ ਗੱਲ ਤਾਂ ਇਹ ਹੈ ਨਾ ਕਿ ਪੋਜ਼ਿਟਿਵ ਸੋਚਿਆ ਕਿਵੇਂ ਜਾਵੇ, ਠੀਕ ਹੈ? ਤਾਂ ਪੋਜ਼ਿਟਿਵਿਟੀ ਜਿਹੜੀ ਹੈ ਨਾ, ਉਹ ਅਸੀਂ ਖੁਦ ਕ੍ਰੀਏਟ ਕਰਨੀ ਹੁੰਦੀ ਹੈ। ਜਿਵੇਂ ਇੱਕ ਮਸ਼ਹੂਰ ਫਿਲਮ ਦਾ ਡਾਇਲੌਗ ਹੈ ਨਾ, ਓਮ ਸ਼ਾਂਤੀ ਓਮ ਦੇ ਵਿੱਚ ਸ਼ਾਹਰੁਖ ਖਾਨ ਨੇ ਕਿਹਾ ਹੈ ਕਿ ਤੁਸੀਂ ਜਿਸ ਵੀ ਚੀਜ਼ ਨੂੰ ਪੂਰੀ ਸ਼ਿੱਦਤ ਦੇ ਨਾਲ ਚਾਹੁੰਦੇ ਹੋ ਨਾ, ਪੂਰਾ ਜਿਹੜਾ ਬ੍ਰਹਮੰਡ ਹੈ, ਪੂਰਾ ਯੂਨੀਵਰਸ ਉਸ ਚੀਜ਼ ਨੂੰ ਤੁਹਾਨੂੰ ਮਿਲਾਉਣ ਦੇ ਵਿੱਚ ਲੱਗ ਜਾਂਦਾ ਹੈ। ਇਹ ਚੀਜ਼ ਕੋਈ ਵੀ ਹੋ ਸਕਦੀ ਹੈ, ਤੁਹਾਡਾ ਕੋਈ ਵੀ ਗੋਲ ਹੋ ਸਕਦਾ ਹੈ। ਤੁਸੀਂ ਇੱਕ ਵਾਰ ਮਨ ਬਣਾ ਕੇ ਨਾ ਉਸ ਗੋਲ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿਓ, ਉਸ ਤੋਂ ਬਾਅਦ ਦੇਖਿਓ ਕਿ ਚੀਜ਼ਾਂ ਕਿਵੇਂ, ਮਤਲਬ ਤੁਸੀਂ ਜੋ ਮੈਨੀਫੈਸਟ ਕਰਦੇ ਹੋ ਉਹੀ ਕਿਵੇਂ ਅਸਲੀਅਤ ਦੇ ਵਿੱਚ ਹੋਣਾ ਸ਼ੁਰੂ ਕਰ ਦਿੰਦਾ। ਇਹਨੂੰ ਕਹਿੰਦੇ ਆ ਲਾਅ ਆਫ ਮੈਨੀਫੈਸਟੇਸ਼ਨ, ਠੀਕ ਹੈ? ਤੁਸੀਂ ਜੋ ਵੀ ਮੈਨੀਫੈਸਟ ਕਰੋਗੇ ਨਾ, ਉਹੀ ਕੁਝ ਤੁਹਾਡੇ ਨਾਲ ਵਾਪਰਨ ਲੱਗ ਜਾਂਦਾ। ਹੁਣ ਜੇ ਤੁਸੀਂ ਨੈਗੇਟਿਵਿਟੀ ਨੂੰ ਅਟਰੈਕਟ ਕਰੋਗੇ ਤਾਂ ਨੈਗੇਟਿਵਿਟੀ ਤੁਹਾਡੇ ਕੋਲ ਆਏਗੀ, ਪੋਜ਼ਿਟਿਵਿਟੀ ਨੂੰ ਅਟਰੈਕਟ ਕਰੋਗੇ ਤਾਂ ਪੋਜ਼ਿਟਿਵਿਟੀ ਹੀ ਤੁਹਾਡੇ ਕੋਲ ਆਏਗੀ। ਤੇ ਦਾ ਸੀਕ੍ਰੇਟ ਕਿਤਾਬ ਦੇ ਵਿੱਚ ਹੁਣ ਉਹ ਕੀ ਕਹਿੰਦੇ ਨੇ? ਉਹ ਕਹਿੰਦੇ ਕਿ ਤੁਸੀਂ ਨਾ ਖੁਸ਼ੀਆਂ ਨੂੰ ਆਪਣੇ ਵੱਲ ਅਟਰੈਕਟ ਕਰੋ। ਕਿਸ ਤਰ੍ਹਾਂ? ਤੁਸੀਂ ਗ੍ਰੇਟਫੁਲ ਹੋਣਾ ਹਰ ਇੱਕ ਚੀਜ਼ ਦੇ ਲਈ, ਸ਼ੁਕਰਾਨੇ ਦਾ ਭਾਵ ਹੋਣਾ ਚਾਹੀਦਾ ਤੁਹਾਡੇ ਕੋਲ ਕਿ ਨਵਾਂ ਦਿਨ ਚੜ੍ਹਿਆ, ਤੁਸੀਂ ਆਪਣੇ ਘਰ ਪਰਿਵਾਰ ਦੇ ਨਾਲ ਹੋ, ਘਰ ਪਰਿਵਾਰ ਦੇ ਵਿੱਚ ਸੁੱਖ ਸਾਂਦ ਹੈ, ਸਾਰੇ ਜੀ ਸਹੀ ਸਲਾਮਤ ਨੇ, ਕਿਸੇ ਨੂੰ ਕੋਈ ਬਿਮਾਰੀ ਨਹੀਂ ਹੈਗੀ ਨਾ। ਇਹ ਸਭ ਤੋਂ ਵੱਡਾ ਸ਼ੁਕਰਾਨਾ ਹੁੰਦਾ, ਕਿਉਂਕਿ ਜਿਹੜੇ ਸਭ ਤੋਂ ਵੱਡੇ ਘਾਟੇ ਹੁੰਦੇ ਆ ਨਾ ਸਾਡੀ ਜ਼ਿੰਦਗੀ ਦੇ, ਉਹ ਹੁੰਦੇ ਆ ਕਿ ਸਾਡਾ ਕੋਈ ਬਹੁਤ ਆਪਣਾ, ਕੋਈ ਬਹੁਤ ਅਜੀਜ਼ ਜਿਹੜਾ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ, ਜਿਹਨੇ ਵਾਪਸ ਨਹੀਂ ਆਉਣਾ। ਮਾਪਿਆਂ ਲਈ ਔਲਾਦ ਦਾ ਦੁੱਖ ਬਹੁਤ ਵੱਡਾ ਹੁੰਦਾ ਹੈ ਨਾ। ਤਾਂ ਹੁਣ ਇੱਕ ਚੀਜ਼ ਤੁਸੀਂ ਸਮਝ ਲਓ ਕਿ ਜਿਹੜੀ ਇਹ ਜ਼ਿੰਦਗੀ ਹੈ ਨਾ, ਇਹ ਜ਼ਿੰਦਗੀ ਜਿਸ ਰੂਪ ਦੇ ਵਿੱਚ ਤੁਹਾਨੂੰ ਅੱਜ ਮਿਲੀ ਹੈ, ਜਿਵੇਂ ਦੀ ਵੀ ਮਿਲੀ ਹੈ, ਇਹਨੇ ਦੁਬਾਰਾ ਤੁਹਾਨੂੰ ਨਹੀਂ ਮਿਲਣਾ। ਜੋ ਪਰਿਵਾਰ, ਜੋ ਲੋਕ, ਜਿਹੜੇ ਤੁਹਾਡੇ ਹਸਬੈਂਡ ਜਾਂ ਵਾਈਫ, ਜੋ ਬੱਚੇ, ਜੋ ਮਾਪੇ ਤੁਹਾਡੇ ਕੋਲ ਅੱਜ ਨੇ ਨਾ, ਜਿਹੜੇ ਭੈਣ ਭਰਾ ਅੱਜ ਨੇ, ਮੁੜ ਕੇ ਇਹਨਾਂ ਨੇ ਦੁਬਾਰਾ ਤੁਹਾਨੂੰ ਕਦੇ ਨਹੀਂ ਮਿਲਣਾ। ਇਹ ਜੋ ਹੈਗੇ ਨੇ, ਇਹ ਹੁਣੇ ਨੇ। ਤਾਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਨਾ ਅਸੀਂ ਉਹੀ ਗੱਲਾਂ ਕਰਨੀਆਂ ਕਿ ਅਸੀਂ ਖੁਸ਼ ਕਿਵੇਂ ਰਹਿ ਸਕਦੇ ਹਾਂ। ਖੁਸ਼ੀ ਦੇ ਨਾ ਕੁਝ ਰੂਲ ਮੈਂ ਤੁਹਾਨੂੰ ਦੱਸਾਂਗੀ, ਅੱਠ ਨਿਯਮ ਨੇ ਕੁੱਲ, ਜਿਨ੍ਹਾਂ ਨੂੰ ਮੈਂ ਆਪਣੀ ਲਾਈਫ ਦੇ ਵਿੱਚ ਜਦ ਤੋਂ ਅਪਣਾਇਆ। ਤੁਸੀਂ ਇਸ ਨੂੰ ਇੱਕ ਚੈਲੰਜ ਵਜੋਂ ਵੀ ਐਕਸੈਪਟ ਕਰ ਸਕਦੇ ਹੋ ਕਿ ਤੀਹ ਦਿਨ ਤੇ ਇਹ ਅੱਠ ਰੂਲ ਤੁਸੀਂ ਆਪਣੀ ਲਾਈਫ ਦੇ ਵਿੱਚ ਜਦੋਂ ਵੀ ਇਹਨੂੰ ਅਜਮਾਓਗੇ, ਉਸ ਤੋਂ ਬਾਅਦ ਤੁਸੀਂ ਇੱਕ ਮਹੀਨੇ ਦੇ ਬਾਅਦ ਮੈਨੂੰ ਖੁਦ ਦੱਸੋਗੇ ਕਮੈਂਟਸ ਦੇ ਵਿੱਚ ਕਿ ਹਾਂ, ਤੁਹਾਡੀ ਲਾਈਫ ਦੇ ਵਿੱਚ ਕਿੰਨਾ ਚੇਂਜ ਆਇਆ ਹੈ। ਸਭ ਤੋਂ ਪਹਿਲੀ ਗੱਲ ਇਹ ਕਿ ਪੋਜ਼ਿਟਿਵਿਟੀ ਨੂੰ ਅਟਰੈਕਟ ਕਰਨਾ, ਨੈਗੇਟਿਵਿਟੀ ਤੋਂ ਦੂਰ ਰਹਿਣਾ। ਉਹਦੇ ਲਈ ਤੁਸੀਂ ਕੀ ਕਰਨਾ? ਆਪਣੀ ਬਾਉਂਡਰੀ ਸੈੱਟ ਕਰਨੀ ਹੈ। ਬਾਉਂਡਰੀ ਕਿਸ ਤਰ੍ਹਾਂ ਦੀ ਸੈੱਟ ਕਰਨੀ ਹੈ? ਤੁਹਾਨੂੰ ਤੁਹਾਡੀਆਂ ਲਿਮਿਟਸ ਪਤਾ ਹੋਣੀਆਂ ਚਾਹੀਦੀਆਂ ਕਿ ਤੁਸੀਂ ਓਵਰਥਿੰਕ ਨਹੀਂ ਕਰਨਾ, ਠੀਕ ਹੈ? ਕਈ ਵਾਰ ਨਾ ਅਸੀਂ ਨੈਗੇਟਿਵ ਥਾਟਸ ਦੀ, ਚਾਹੇ ਨੈਗੇਟਿਵ ਹੈ ਚਾਹੇ ਪੋਜ਼ਿਟਿਵ ਥਾਟਸ ਦੀ ਚੇਨ ਬਣਦੀ ਹੈ। ਮੈਂ ਪਿਛਲੀਆਂ ਵੀਡੀਓਜ਼ ਦੇ ਵਿੱਚ ਵੀ ਦੱਸ ਚੁੱਕੀ ਹਾਂ, ਤੁਸੀਂ ਜੋ ਵੀ ਸੋਚਦੇ ਹੋ, ਫਿਰ ਜੇ ਤੁਸੀਂ ਬੁਰਾ ਸੋਚੋਗੇ ਤੁਹਾਨੂੰ ਹੋਰ ਬੁਰੇ ਬੁਰੇ ਖਿਆਲ ਆਉਣਗੇ, ਜੇ ਚੰਗਾ ਸੋਚੋਗੇ ਤਾਂ ਹੋਰ ਚੰਗਾ ਚੰਗਾ ਹੀ ਹੋਏਗਾ। ਇੱਕ ਹੋਰ ਤੁਹਾਨੂੰ ਰਾਜ ਦੀ ਗੱਲ ਦੱਸਾਂ ਜਿਹੜੀ ਦ ਸੀਕ੍ਰੇਟ ਕਿਤਾਬ ਦੇ ਵਿੱਚ ਹੈ। ਉਹ ਜਿਹੜੀ ਰਾਜ ਦੀ ਗੱਲ ਹੈ ਨਾ, ਉਹ ਇਹ ਹੈ ਕਿ ਇਸ ਯੂਨੀਵਰਸ ਦੇ ਵਿੱਚ ਨਾ ਸ਼ਬਦ ਹੀ ਨਹੀਂ ਹੈਗਾ, ਨਹੀਂ ਹੋ ਸਕਦਾ, ਨਹੀਂ ਹੋਣਾ। ਇਹ ਪੂਰੇ ਬ੍ਰਹਮੰਡ ਦੇ ਵਿੱਚ ਨੈਗੇਟਿਵ ਜਿਹੜਾ ਸ਼ਬਦ ਹੈਗਾ ਨਾ, ਨਾ, ਉਹ ਹੈਗਾ ਹੀ ਨਹੀਂ। ਇਸੇ ਕਰਕੇ ਉਹ ਰਾਈਟਰ ਲਿਖਦੇ ਨੇ, ਉਹ ਕਹਿੰਦੇ ਕਿ ਜਦੋਂ ਅਸੀਂ ਇਹ ਸੋਚਦੇ ਹਾਂ ਨਾ ਆਪਣੇ ਮਨ ਦੇ ਵਿੱਚ ਕਿ ਮੈਂ ਫਲਾਣੇ ਬੰਦੇ ਨੂੰ ਕੱਲ੍ਹ ਤੋਂ ਨਹੀਂ ਮਿਲਣਾ, ਮੈਂ ਬੰਦੇ ਦੀ ਸ਼ਕਲ ਵੀ ਨਹੀਂ ਦੇਖਣੀ, ਸਾਨੂੰ ਉਹ ਬੰਦਾ ਅਗਲੇ ਦਿਨ ਫੇਰ ਮਿਲ ਜਾਂਦਾ। ਠੀਕ ਹੈ? ਅਜਿਹਾ ਪਤਾ ਕਿਉਂ ਹੁੰਦਾ? ਅਸੀਂ ਕਹਿੰਦੇ ਵੀ ਇੰਨਾ ਸੋਚਿਆ ਸੀ, ਇਹ ਬੰਦਾ ਫੇਰ ਟੱਕਰ ਗਿਆ, ਕਿਉਂਕਿ ਯੂਨੀਵਰਸ ਕੋਲ ਨਾ ਸ਼ਬਦ ਹੀ ਨਹੀਂ ਹੈਗਾ, ਪਤਾ ਹੀ ਨਹੀਂ ਕਿ ਨਹੀਂ ਸ਼ਬਦ ਕੀ ਹੈ, ਤਾਂ ਫਿਰ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਹੈ? ਗੁਰਬਾਣੀ ਤਾਂ ਇਹੀ ਕਹਿੰਦੀ ਹੈ ਨਾ ਕਿ ਜੋ ਬ੍ਰਹਮੰਡੇ ਸੋਈ ਪਿੰਡੇ, ਠੀਕ ਹੈ? ਜੋ ਬ੍ਰਹਮੰਡ ਦੇ ਵਿੱਚ ਹੈ, ਉਹਨਾਂ ਹੀ ਚੀਜ਼ਾਂ ਤੋਂ ਸਾਡਾ ਸਰੀਰ ਬਣਿਆ ਹੋਇਆ ਹੈ। ਜਦੋਂ ਨਾ ਸ਼ਬਦ ਯੂਨੀਵਰਸ ਦੇ ਵਿੱਚ ਨਹੀਂ ਹੈ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਉਂ ਹੈ? ਇਸ ਨੈਗੇਟਿਵਿਟੀ ਨੂੰ ਆਪਣੇ ਤੋਂ ਜਿਹੜਾ ਹੈ ਦੂਰ ਕਰੋ, ਆਪਣੀ ਬਾਉਂਡਰੀ ਸੈੱਟ ਕਰੋ, ਆਪਣੀ ਰਿਸਪੈਕਟ ਦੇ ਲਈ ਲੜੋ, ਠੀਕ ਹੈ? ਲੜਨਾ ਕਿਵੇਂ? ਇਹ ਨਹੀਂ ਕਿ ਤੁਸੀਂ ਜਾ ਕੇ ਲੋਕਾਂ ਦੇ ਨਾਲ ਜਾਂ ਪਰਿਵਾਰਕ ਮੈਂਬਰਾਂ ਨਾਲ ਲੜਨਾ ਸ਼ੁਰੂ ਕਰ ਦੋ। ਇਹ ਮੈਨੂੰ ਲੱਗਦਾ ਕਿ ਮੂਰਖਤਾ ਦੀ ਚਰਮ ਸੀਮਾ ਹੁੰਦੀ ਹੈ ਕਿ ਅਸੀਂ ਜਾ ਕੇ ਕਿਸੇ ਨਾਲ ਲੜਨਾ ਸ਼ੁਰੂ ਕਰਤਾ। ਲੜਨਾ ਤਾਂ ਹੈ ਹੀ ਨਹੀਂ। ਫਾਈਟ ਕਿਸ ਤਰ੍ਹਾਂ ਦੀ ਕਰਨੀ ਹੈ ਕਿ ਇੱਕ ਵਾਰ ਆਪਣੀ ਬਾਉਂਡਰੀ ਦੱਸਤੀ ਕਿ ਇਹ ਚੀਜ਼ ਮੇਰੀ ਸੈਲਫ ਰਿਸਪੈਕਟ ਨੂੰ ਠੇਸ ਪਹੁੰਚਾਉਂਦੀ ਹੈ, ਮੈਂ ਇਹ ਕੰਮ ਨਹੀਂ ਕਰਨਾ, ਤੁਹਾਨੂੰ ਮਨਜ਼ੂਰ ਹੈ ਤੁਸੀਂ ਕਰੋ, ਤੁਹਾਨੂੰ ਨਹੀਂ ਮਨਜ਼ੂਰ ਤੁਸੀਂ ਇਸ ਚੀਜ਼ ਬਾਰੇ ਮੇਰੇ ਨਾਲ ਗੱਲ ਨਾ ਕਰੋ, ਪਰ ਮੈਂ ਅਜਿਹਾ ਨਹੀਂ ਕਰੂੰਗਾ ਜਾਂ ਨਹੀਂ ਕਰੂੰਗੀ, ਠੀਕ ਹੈ? ਇਹ ਤੁਹਾਡੀ ਆਪਣੀ ਇੱਕ ਬਾਉਂਡਰੀ ਹੋ ਗਈ, ਫਿਰ ਲੋਕੀ ਤੁਹਾਡੀ ਬਾਉਂਡਰੀ ਦੀ ਰਿਸਪੈਕਟ ਕਰਦੇ ਆ। ਮੈਂ ਪਹਿਲਾਂ ਵੀ ਕਿਹਾ ਸੀ ਕਿ ਜਿਹੜੇ ਲੋਕਾਂ ਦੀ ਲਾਈਫ ਦਾ, ਜਿਹੜੇ ਲੋਕਾਂ ਦੀ ਜ਼ਿੰਦਗੀ ਦਾ ਕੋਈ ਨਿਯਮ ਨਹੀਂ ਨਾ ਹੁੰਦਾ, ਫਿਰ ਉਹਨਾਂ ਨੂੰ ਹਮੇਸ਼ਾ ਸਾਰੀ ਜ਼ਿੰਦਗੀ ਦੂਜਿਆਂ ਦੇ ਬਣਾਏ ਨਿਯਮਾਂ ਦੇ ਉੱਤੇ ਚੱਲਣਾ ਪੈਂਦਾ, ਕਿਉਂਕਿ ਆਪਣੀ ਜ਼ਿੰਦਗੀ ਦਾ ਜਦੋਂ ਕੋਈ ਨਿਯਮ ਨਹੀਂ ਹੁੰਦਾ ਤਾਂ ਫਿਰ ਸੱਚਮੁੱਚ ਜ਼ਿੰਦਗੀ ਔਖੀ ਹੋ ਜਾਂਦੀ ਹੈ। ਜਿਹੜੇ ਲੋਕ ਆਪ ਆਪਣੀ ਜ਼ਿੰਦਗੀ ਲਈ ਨਿਯਮ ਨਹੀਂ ਬਣਾਉਂਦੇ, ਫਿਰ ਦੂਜੇ ਉਹਨਾਂ ਲਈ ਉਹਨਾਂ ਦੀ ਜ਼ਿੰਦਗੀ ਦੇ ਨਿਯਮ ਬਣਾਉਂਦੇ ਨੇ ਤੇ ਫਿਰ ਉਹ ਸਾਰੀ ਉਮਰ ਉਹਨਾਂ ਨਿਯਮਾਂ ਦੇ ਉੱਤੇ ਚੱਲਦੇ ਨੇ, ਕਿਉਂਕਿ ਲਾਈਫ ਦਾ ਇੱਕ ਡਿਸਪਲਿਨ ਤਾਂ ਹੁੰਦਾ ਹੀ ਹੈ, ਠੀਕ ਹੈ। ਜਾਂ ਤਾਂ ਤੁਸੀਂ ਆਪਣੇ ਡਿਸਪਲਿਨ ਦੇ ਉਹ ਰੂਲਸ ਆਪ ਕ੍ਰੀਏਟ ਕਰ ਲਓ ਤੇ ਉਹਨਾਂ ਨੂੰ ਫੋਲੋ ਕਰੋ, ਜਾਂ ਫਿਰ ਦੂਜੇ ਤੁਹਾਡੇ ਲਈ ਕ੍ਰੀਏਟ ਕਰਨਗੇ ਤੇ ਤੁਹਾਨੂੰ ਉਹਨਾਂ ਨੂੰ ਮਜਬੂਰਨ ਫੋਲੋ ਕਰਨਾ ਪੈਣਾ। ਇਸ ਤੋਂ ਬੈਟਰ ਹੈ ਕਿ ਤੁਸੀਂ ਆਪਣੇ ਆਪ ਲਈ ਆਪ ਸਟੈਂਡ ਲਓ, ਕਿਉਂਕਿ ਜਿਸ ਵੀ ਹਾਲ ਦੇ ਵਿੱਚ ਤੁਸੀਂ ਹੈਗੇ ਹੋ, ਦੂਜਾ ਕੋਈ ਤੁਹਾਡੀ ਥਾਂ ਖੜ ਕੇ ਨਹੀਂ ਸੋਚ ਸਕਦਾ। ਮੈਨੂੰ ਨਹੀਂ ਪਤਾ ਕਿ ਤੁਹਾਡੀ ਸਿਚੁਏਸ਼ਨ ਕੀ ਹੈ, ਠੀਕ ਹੈ, ਮੈਂ ਤੁਹਾਨੂੰ ਸਿਰਫ ਇੱਕ ਸਲਾਹ ਦੇ ਸਕਦੀ ਹਾਂ, ਤੁਸੀਂ ਬੈਟਰ ਜਾਣਦੇ ਹੋ ਨਾ। ਤੇ ਜਿਸ ਸਿਚੁਏਸ਼ਨ ਦੇ ਵਿੱਚ ਤੁਸੀਂ ਹੈਗੇ ਹੋ, ਉਹਦੇ ਨਾਲ ਨਜਿੱਠਣ ਲਈ ਇੱਕ ਪਲਾਨ ਵੀ ਤੁਸੀਂ ਆਪ ਤਿਆਰ ਕਰਨਾ ਹੁੰਦਾ, ਦੂਜਾ ਤੁਹਾਡੇ ਲਈ ਕੋਈ ਕੁਝ ਨਹੀਂ ਕਰੂਗਾ। ਦੂਜੀ ਗੱਲ, ਜਿਹੜੇ ਵੀ ਨਾਂਹ ਪੱਖੀ ਲੋਕ ਤੁਹਾਡੇ ਆਲੇ ਦੁਆਲੇ ਨੇ, ਉਹਨਾਂ ਸਾਰੇ ਲੋਕਾਂ ਨੂੰ ਆਪਣੀ ਜ਼ਿੰਦਗੀ ਤੋਂ ਦੂਰ ਕਰੋ, ਉਹਨਾਂ ਨੂੰ ਅਵੋਇਡ ਕਰੋ, ਠੀਕ ਹੈ। ਹੋ ਸਕਦਾ ਤੁਸੀਂ ਕਿਸੇ ਨਾਲ ਰਿਸ਼ਤਾ ਵੀ ਦੁਬਾਰੇ ਨਾ ਰੱਖੋ, ਤੁਸੀਂ ਲੋਕਾਂ ਨਾਲ ਦੁਬਾਰੇ ਸੰਬੰਧ ਨਾ ਬਣਾਓ ਜਿਨ੍ਹਾਂ ਨਾਲ ਰਿਸ਼ਤੇ ਖਰਾਬ ਹੋ ਗਏ, ਪਰ ਤੁਸੀਂ ਉਹਨਾਂ ਨੂੰ ਮਾਫ ਕਰ ਦੇਣਾ ਤੇ ਅੱਗੇ ਵਧਣਾ, ਠੀਕ ਹੈ। ਤੁਸੀਂ ਉਹਨਾਂ ਲੋਕਾਂ ਨੂੰ ਆਪਣੀ ਜ਼ਿੰਦਗੀ ਤੋਂ ਦੂਰ ਕਰਨਾ, ਉਹਨਾਂ ਲੋਕਾਂ ਬਾਰੇ ਗੱਲ ਨਹੀਂ ਕਰਨੀ। ਜੇ ਅਸੀਂ ਉਹਨਾਂ ਲੋਕਾਂ ਬਾਰੇ ਹੀ ਗੱਲ ਕਰਦੇ ਰਵਾਂਗੇ ਤਾਂ ਫਿਰ ਉਹ ਸਾਡੇ ਤੋਂ ਦੂਰ ਕਿਵੇਂ ਹੋਏ? ਫਿਰ ਤਾਂ ਅਸੀਂ ਉਹਨਾਂ ਦੇ ਬੰਧੂਆ ਮਜ਼ਦੂਰ ਹੋ ਗਏ ਕਿ ਅਸੀਂ ਹਰ ਵੇਲੇ ਉਹਨਾਂ ਬਾਰੇ ਹੀ ਸੋਚ ਰਹੇ ਹਾਂ, ਠੀਕ ਹੈ। ਤਾਂ ਤੁਸੀਂ ਆਪਣੇ ਆਪ ਨੂੰ ਅਜਿਹੇ ਲੋਕਾਂ ਤੋਂ ਦੂਰ ਕਰਨਾ ਜਿਹੜੇ ਲੋਕ ਤੁਹਾਨੂੰ ਪਤਾ ਹੈ ਕਿ ਤੁਹਾਡੇ ਬਾਰੇ ਚੰਗਾ ਸੋਚਦੇ ਹੀ ਨਹੀਂ, ਉਹਨਾਂ ਨੇ ਤੁਹਾਡੇ ਬਾਰੇ ਬੁਰਾ ਹੀ ਕਹਿਣਾ, ਠੀਕ ਹੈ। ਉਹਨਾਂ ਲੋਕਾਂ ਦੀ ਗੱਲ ਕਰਨੀ ਬੰਦ ਕਰੋ, ਉਹਨਾਂ ਬਾਰੇ ਸੋਚਣਾ ਬੰਦ ਕਰੋ ਤੇ ਉਹਨਾਂ ਤੋਂ ਆਪਣੇ ਆਪ ਨੂੰ ਦੂਰ ਕਰ ਲਓ। ਇਹ ਤੁਸੀਂ ਉਹਨਾਂ ਲਈ ਕੁਝ ਨਹੀਂ ਕਰ ਰਹੇ, ਤੁਸੀਂ ਆਪਣੇ ਆਪ ਲਈ ਕਰ ਰਹੇ ਹੋ। ਆਪਣੀਆਂ ਹੈਪੀਨੈਸ ਨੂੰ, ਤੁਸੀਂ ਆਪਣੀਆਂ ਖੁਸ਼ੀਆਂ ਨੂੰ ਪ੍ਰੋਟੈਕਟ ਕਰ ਰਹੇ ਹੋ ਅਜਿਹੇ ਲੋਕਾਂ ਤੋਂ ਦੂਰ ਹੋ ਕੇ। ਹੁਣ ਹਰ ਬੰਦੇ ਦੀ ਜ਼ਿੰਦਗੀ 'ਚ ਅਜਿਹੇ ਕੁਝ ਲੋਕ ਹੁੰਦੇ ਆ ਜਿਹੜੇ ਉਹਨੂੰ ਪਸੰਦ ਨਹੀਂ ਕਰਦੇ। ਜ਼ਰੂਰੀ ਥੋੜ੍ਹੀ ਹੈ ਕਿ ਹਰ ਕਿਸੇ ਬੰਦੇ ਨੂੰ ਸਾਰੇ ਪਸੰਦ ਕਰਨ, ਐਵੇਂ ਥੋੜ੍ਹੀ ਹੁੰਦਾ। ਸਾਰੇ ਲੋਕੀ ਤਾਂ ਰੱਬ ਤੋਂ ਵੀ ਖੁਸ਼ ਨਹੀਂ ਹੁੰਦੇ, ਠੀਕ ਹੈ। ਤਾਂ ਤੁਸੀਂ ਜਿਹੜੇ ਤੁਹਾਨੂੰ ਪਤਾ ਕਿ ਕੁਝ ਲੋਕ ਤੋਂ ਸਾਨੂੰ ਬਿਲਕੁਲ ਕਲੀਅਰ ਹੁੰਦਾ ਕਿ ਇਹ ਸਾਡੇ ਵੈਲ ਵਿਸ਼ਰ ਨਹੀਂ ਹੈਗੇ, ਇਹ ਸਾਨੂੰ ਚੰਗਾ ਨਹੀਂ ਸਾਡੇ ਬਾਰੇ ਇਹਨਾਂ ਨੇ ਬੋਲਣਾ, ਸਾਡੇ ਬਾਰੇ ਚੰਗੀ ਸੋਚ ਨਹੀਂ ਰੱਖਦੇ, ਤਾਂ ਉਹਨਾਂ ਲੋਕਾਂ ਨੂੰ, ਉਹਨਾਂ ਦੇ ਥਾਟਸ ਨੂੰ ਐਂਟਰਟੇਨ ਕਰਨਾ ਬੰਦ ਕਰੋ। ਕਹਿੰਦੇ ਹਰ ਉਹ ਲੜਾਈ ਜਿੱਥੇ ਤੁਹਾਨੂੰ ਚੀਕ ਚੀਕ ਕੇ ਸੱਦਾ ਦਿੱਤਾ ਜਾਵੇ ਵੀ ਤੂੰ ਆ ਤੇ ਮੇਰੇ ਨਾਲ ਲੜ, ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਉਹਨਾਂ ਦਾ ਉਹ ਸੱਦਾ ਐਕਸੈਪਟ ਕਰੋ ਤੇ ਤੁਸੀਂ ਜਾ ਕੇ ਉੱਥੇ ਲੜਨ ਲਈ ਪਹੁੰਚ ਜਾਓ। ਆਪਣੀ ਮੈਂਟਲ ਪੀਸ ਨੂੰ ਸਭ ਤੋਂ ਮੂਹਰੇ ਰੱਖੀਦਾ, ਕਿਸੇ ਨੂੰ ਇਜਾਜ਼ਤ ਨਾ ਦਿਓ ਕਿ ਆਪਣੀ ਤੁਹਾਡੀ ਬਾਉਂਡਰੀ ਦੇ ਵਿੱਚ ਆ ਕੇ ਕੋਈ ਉਸ ਚੀਜ਼ ਨੂੰ ਕ੍ਰਾਸ ਕਰੇ, ਤੇ ਨੈਗੇਟਿਵ ਲੋਕਾਂ ਤੋਂ ਆਪਣੇ ਆਪ ਨੂੰ ਦੂਰ ਕਰ ਲਓ। ਹੁਣ ਜੇ ਤੁਸੀਂ ਇੱਕ ਹੀ ਪਰਿਵਾਰ ਦੇ ਵਿੱਚ ਰਹਿ ਰਹੇ ਹੋ ਤੇ ਉੱਥੇ ਅਜਿਹੇ ਲੋਕ ਨੇ, ਤਾਂ ਉਹਨਾਂ ਤੋਂ ਇੱਕ ਹੈਲਦੀ ਜਿਹਾ ਡਿਸਟੈਂਸ ਕ੍ਰੀਏਟ ਕਰ ਲਓ, ਆਪਣਾ ਕੰਮ ਕਰੋ, ਤੁਹਾਡੀਆਂ ਜੋ ਵੀ ਜ਼ਿੰਮੇਵਾਰੀਆਂ ਬਣਦੀਆਂ ਨੇ ਪਰਿਵਾਰਕ, ਉਹਨਾਂ ਜ਼ਿੰਮੇਵਾਰੀਆਂ ਦੀ ਪੂਰਤੀ ਕਰੋ। ਇੱਕ ਤਾਂ ਇਹ ਉਮੀਦ ਕਰਨੀ ਬੰਦ ਕਰ ਦਿਓ ਕਿ ਉਹ ਤੁਹਾਡੇ ਬਾਰੇ ਕੁਝ ਚੰਗਾ ਸੋਚਣਗੇ, ਬੋਲਣਗੇ, ਉਹਨਾਂ ਨੇ ਅਜਿਹਾ ਨਹੀਂ ਕਰਨਾ। ਤੇ ਦੂਜੀ ਗੱਲ ਕਿ ਆਪਣੀਆਂ ਜ਼ਿੰਮੇਵਾਰੀਆਂ ਦੀ ਪੂਰਤੀ ਕਰਨੀ ਹੈ, ਸਹੀ ਢੰਗ ਨਾਲ ਕਰਨੀ ਹੈ, ਪਰ ਉਹਨਾਂ ਤੋਂ ਕੋਈ ਉਮੀਦ ਨਹੀਂ ਕਰਨੀ ਤੇ ਉਹਨਾਂ ਨਾਲ ਫਾਲਤੂ ਗੱਲ ਵੀ ਨਹੀਂ ਕਰਨੀ, ਕਿਉਂਕਿ ਅਜਿਹੇ ਲੋਕਾਂ ਨਾਲ ਜਦੋਂ ਤੁਸੀਂ ਵਾਰ-ਵਾਰ ਉਹੀ ਗੱਲਾਂ ਕਰੋਗੇ ਨਾ, ਤਾਂ ਉਹਨਾਂ ਨੇ ਫਿਰ ਤੁਹਾਨੂੰ ਵਿੱਚੋਂ ਕੁਝ ਨਾ ਕੁਝ ਸੁਣਾ ਹੀ ਦੇਣਾ ਹੁੰਦਾ ਤੇ ਫਿਰ ਤੁਸੀਂ ਓਵਰਥਿੰਕ ਕਰਦੇ ਰਹਿੰਦੇ ਹੋ, ਤੁਸੀਂ ਦੁਖੀ ਹੁੰਦੇ ਹੋ। ਸੋ ਅਜਿਹੇ ਲੋਕਾਂ ਤੋਂ ਵੀ ਤੁਸੀਂ ਦੂਰ ਹੀ ਰਹਿਣਾ। ਤੀਜੀ ਗੱਲ, ਆਪਣੀਆਂ ਖੁਸ਼ੀਆਂ ਦੀ ਰਾਖੀ ਤੁਸੀਂ ਆਪ ਕਰਨੀ ਆ। ਕਿਵੇਂ ਕਰਨੀ ਹੈ? ਜਿਵੇਂ ਮੈਂ ਪਹਿਲਾਂ ਕਿਹਾ ਕਿ ਅਜਿਹੇ ਲੋਕਾਂ ਤੋਂ ਆਪਣੇ ਆਪ ਨੂੰ ਦੂਰ ਕਰ ਲੈਣਾ ਤੇ ਇਹਨਾਂ ਲੋਕਾਂ ਨੂੰ ਮਾਫ ਕਰਨਾ। ਮਾਫ ਕਿਵੇਂ ਕਰਨਾ? ਤੁਸੀਂ ਉਹਨਾਂ ਲਈ ਨਹੀਂ ਮਾਫ ਕਰਨਾ ਕਿ ਉਹਨਾਂ ਨੇ, ਹੋ ਸਕਦਾ ਕਿਸੇ ਬੰਦੇ ਨੇ ਤੁਹਾਡੇ ਨਾਲ ਇੰਨਾ ਭੈੜਾ ਵਰਤਾਅ ਕੀਤਾ ਹੋਵੇ, ਐਡਾ ਮਾੜਾ ਸਲੂਕ ਕੀਤਾ ਹੋਵੇ ਕਿ ਤੁਸੀਂ ਉਸ ਬੰਦੇ ਨੂੰ ਮਾਫ ਹੀ ਨਾ ਕਰ ਸਕੋ, ਠੀਕ ਹੈ।
ਪਰ ਤੁਸੀਂ ਉਸ ਚੀਜ਼ ਨੂੰ ਜੇ ਨਹੀਂ ਮਾਫ ਕਰੋਗੇ ਨਾ, ਤੁਸੀਂ ਉਸੇ ਚੀਜ਼ ਦੇ ਵਿੱਚ ਅਟਕੇ ਰਹਿ ਜਾਓਗੇ, ਤੁਹਾਡੀ ਗਰੋਥ ਨੂੰ ਰੋਕ ਦੇਗਾ, ਠੀਕ ਹੈ। ਤੁਸੀਂ ਉਸ ਬੰਦੇ ਨੂੰ ਮਾਫ ਕਰਨਾ ਹੈ। ਮਾਫ ਕਿਸ ਤਰ੍ਹਾਂ ਕਰਨਾ ਹੈ ਕਿ ਜਿਹੜਾ ਤੁਹਾਨੂੰ ਸਬਕ ਮਿਲਿਆ ਨਾ ਉਸ ਵੇਲੇ, ਜੋ ਤੁਹਾਡੇ ਨਾਲ ਹੋਇਆ ਉਹ ਕਿਉਂ ਹੋਇਆ, ਤੁਸੀਂ ਕਿਉਂ ਕੀ ਕੀਤਾ ਅਜਿਹਾ ਜੋ ਤੁਹਾਡੇ ਨਾਲ ਅਜਿਹਾ ਹੋਇਆ, ਕੀ ਉਹਨਾਂ ਨੇ ਤੁਹਾਡੇ ਭੋਲੇਪਨ ਦਾ ਨਜਾਇਜ਼ ਫਾਇਦਾ ਉਠਾਇਆ, ਕੀ ਉਹਨਾਂ ਨੇ ਤੁਹਾਡੀ ਸ਼ਰਾਫਤ ਦਾ ਨਜਾਇਜ਼ ਫਾਇਦਾ ਉਠਾਇਆ। ਜਿਹੜਾ ਉਹ ਜਵਾਬ ਹੈ ਨਾ ਕਿ ਕਿਉਂ ਹੋਇਆ, ਉਹ ਤੁਹਾਡਾ ਸਬਕ ਹੈ। ਉਸ ਸਬਕ ਨੂੰ ਯਾਦ ਰੱਖੋ, ਉਹਨਾਂ ਲੋਕਾਂ ਤੋਂ ਇੱਕ ਹੈਲਦੀ ਡਿਸਟੈਂਸ ਕ੍ਰੀਏਟ ਕਰ ਲਓ, ਆਪਣੇ ਆਪ ਨੂੰ ਉਹਨਾਂ ਤੋਂ ਦੂਰ ਕਰ ਲਓ, ਕਿਉਂਕਿ ਉਹ ਕਹਿੰਦੇ ਨਾ ਕਿ if you fool me once, shame on you, if you fool me twice, shame on me. ਪਹਿਲੀ ਵਾਰ ਬਣਾਇਆ ਮੂਰਖ, ਲੱਖ ਲਾਨਤ ਤੇਰੇ ਤੇ, ਦੂਜੀ ਵਾਰ ਬਣਾਇਆ ਮੂਰਖ, ਲੱਖ ਲਾਨਤ ਮੇਰੇ ਤੇ। ਮੈਂ ਤੇਰੀਆਂ ਗੱਲਾਂ ਦੇ ਵਿੱਚ ਆਇਆ, ਤੇਰੇ ਤੇ ਫੇਰ ਯਕੀਨ ਕੀਤਾ। ਇੱਕ ਬੰਦੇ ਦੀ ਫਿਤਰਤ ਹੈ ਕਿ ਉਹਨੇ ਅਜਿਹਾ ਹੀ ਕਰਨਾ ਹੈ, ਹਨਾ, ਤਾਂ ਫਿਰ ਕਿਉਂ ਉਹਦੇ ਕੋਲ ਵਾਰ-ਵਾਰ ਕਰਨਾ? ਮੈਂ ਇਸ ਡਾਇਲੌਗ ਨੂੰ ਆਪਣੀ ਜ਼ਿੰਦਗੀ ਦਾ ਮਤਲਬ ਇੱਕ ਸਿੰਪਲ ਜਿਹਾ ਮੇਨ ਮੋਟੋ ਬਣਾਇਆ ਹੋਇਆ ਕਿ ਦੂਜੀ ਵਾਰ, ਮਤਲਬ ਤੁਹਾਨੂੰ ਬੰਦੇ ਦੀ ਫਿਤਰਤ ਦਾ ਇੱਕ ਵਾਰ ਪਤਾ ਲੱਗ ਗਿਆ ਨਾ, ਉਸ ਤੋਂ ਬਾਅਦ ਉਹਦੇ ਨਾਲ ਤੁਸੀਂ ਵਰਤ ਵਰਤਾ ਖਤਮ ਨਹੀਂ ਨਾ ਕਰ ਸਕਦੇ, ਨਾ ਕਰੋ, ਪਰ ਸੰਭਲ ਕੇ ਤਾਂ ਵਰਤਣਾ ਸਿੱਖ ਲਓ ਨਾ, ਕਿਉਂਕਿ ਤੁਹਾਨੂੰ ਪਤਾ ਏ ਕਿ ਉਹਦਾ ਵਰਤਾਅ ਅਜਿਹਾ ਹੀ ਹੈ ਤੇ ਉਹ ਦੁਬਾਰੇ ਅਜਿਹਾ ਕਰ ਸਕਦਾ, ਉਹਨੂੰ ਮੌਕਾ ਨਾ ਦਿਓ, ਠੀਕ ਹੈ। ਪੁਆਇੰਟ ਨੰਬਰ ਚਾਰ ਜਿਹੜਾ ਏ, ਤੁਸੀਂ ਇੱਕ ਮਹੀਨੇ ਤੱਕ ਜੇ ਇਹਨਾਂ ਚੀਜ਼ਾਂ ਦੀ ਪ੍ਰੈਕਟਿਸ ਕਰੋਗੇ ਨਾ, ਤਾਂ ਤੁਸੀਂ ਨੋਟ ਕਰੋਗੇ ਕਿ ਤੁਸੀਂ ਸੱਚਮੁੱਚ ਕਿੰਨੇ ਖੁਸ਼ ਹੋਗੇ। ਪੁਆਇੰਟ ਨੰਬਰ ਚਾਰ ਕਹਿੰਦਾ ਹੈ ਕਿ ਆਪਣੇ ਆਪ ਦਾ ਸੁਭਾਅ ਜਿਹੜਾ ਹੈ ਨਾ, ਉਹ ਸ਼ੇਰ ਵਰਗਾ ਬਣਾਉਣਾ ਹੈ। ਸ਼ੇਰ ਹੁੰਦਾ ਇੱਕ ਕੁੱਤਾ ਹੈ, ਠੀਕ ਹੈ। ਦੋਵਾਂ ਦੇ ਸੁਭਾਅ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੈ। ਕਿਸ ਤਰ੍ਹਾਂ ਦਾ? ਕੁੱਤੇ ਦੇ ਜੇ ਕੋਈ ਕੁਝ ਮਾਰਦਾ ਨਾ, ਤਾਂ ਉਹ ਉਸ ਚੀਜ਼ ਨੂੰ ਫੜਦਾ ਹੈ। ਸਾਡੇ ਘਰੇ ਵੀ ਜਿਵੇਂ ਪੈਟ ਐਨੀਮਲ ਹੁੰਦੇ ਆ, ਠੀਕ ਹੈ, ਅਸੀਂ ਉਹਨਾਂ ਨੂੰ ਜੇ ਡਰਾਉਂਦੇ ਆ ਜਾਂ ਅਸੀਂ ਉਹਨਾਂ ਨਾਲ ਖੇਡਣ ਦੀ ਵੀ ਕੋਸ਼ਿਸ਼ ਕਰਦੇ ਆ, ਤੁਸੀਂ ਉਹਦੇ ਵੱਲ ਸੋਟੀ ਉਛਾਲੋਗੇ ਤਾਂ ਉਹਨੇ ਸੋਟੀ ਨੂੰ ਫੜਨਾ, ਤੁਸੀਂ ਉਹਦੇ ਵੱਲ ਪੱਥਰ ਉਛਾਲੋਗੇ ਤਾਂ ਉਹਨੇ ਪੱਥਰ ਨੂੰ ਫੜਨਾ, ਤੁਸੀਂ ਉਹਦੇ ਵੱਲ ਬਾਲ ਉਛਾਲੋਗੇ ਤਾਂ ਉਹਨੇ ਉਸ ਬਾਲ ਨੂੰ ਫੜਨਾ, ਠੀਕ ਹੈ। ਸ਼ੇਰ ਨੂੰ ਤੁਸੀਂ ਕਦੇ ਸੋਟੀ, ਬਾਲ, ਪੱਥਰ ਕੁਝ ਵੀ ਜੇ ਤੁਸੀਂ ਕਦੇ ਮਾਰੋਗੇ, ਉਹਨੇ ਉਸ ਚੀਜ਼ ਨੂੰ ਨਹੀਂ ਫੜਨਾ। ਉਹਨੇ ਇਹ ਨਹੀਂ ਦੇਖਣਾ ਕਿ ਮੇਰੇ ਪੱਥਰ ਜਿਹੜਾ ਹੈ, ਮੇਰੇ ਪੱਥਰ ਵੱਜਿਆ, ਮੇਰੇ ਸੋਟੀ ਵੱਜੀ ਜਾਂ ਮੇਰੇ ਕੁਝ ਵੀ ਵੱਜਿਆ। ਉਹਨੇ ਕੀ ਕਰਨਾ? ਉਹਨੇ ਇਹ ਦੇਖਣਾ ਕਿ ਮੇਰੇ ਮਾਰਿਆ ਕਿਹਨੇ ਹੈ, ਠੀਕ ਹੈ। ਮੇਨ ਜਿਹੜਾ ਬਿਹਾਈਂਡ ਜਿਹੜੀ ਐਨਰਜੀ ਕਿਹੜੀ ਕੰਮ ਕਰ ਰਹੀ ਹੈ, ਠੀਕ ਹੈ। ਜੇ ਤੁਹਾਨੂੰ ਪਤਾ ਚੱਲ ਗਿਆ ਨਾ ਕਿ ਉਹ ਐਨਰਜੀ ਕਿਹੜੀ ਹੈ, ਉਹਨਾਂ ਨੈਗੇਟਿਵ ਐਨਰਜੀਜ਼ ਤੋਂ ਤੁਸੀਂ ਆਪਣੇ ਆਪ ਨੂੰ ਪ੍ਰੋਟੈਕਟ ਕਰਨਾ ਹੈ। ਆਪਣਾ ਸੁਭਾਅ ਜਿਹੜਾ ਹੈ ਉਹ ਪੋਜ਼ਿਟਿਵ ਰੱਖਣਾ ਹੈ। ਕੁਝ ਨੈਗੇਟਿਵ ਲੋਕ ਹੁੰਦੇ ਆ ਜਿਨ੍ਹਾਂ ਦਾ ਔਰਾ ਸਾਨੂੰ ਤੰਗ ਕਰਦਾ ਹੈ, ਜਿਹੜੇ ਲੋਕ ਜਿਹੜੇ ਆ, ਮਤਲਬ ਸਾਨੂੰ ਪਤਾ ਚੱਲ ਜਾਂਦਾ ਕਿ ਕੁਝ ਲੋਕਾਂ ਦਾ ਔਰਾ ਨੈਗੇਟਿਵ ਹੈ। ਕਿਸ ਤਰ੍ਹਾਂ ਪਤਾ ਚੱਲਦਾ ਹੈ? ਕਿ ਜਦੋਂ ਤੁਸੀਂ ਉਹਨਾਂ ਲੋਕਾਂ ਨਾਲ ਗੱਲਬਾਤ ਕਰੋਗੇ, ਤੁਸੀਂ ਉਹਨਾਂ ਦੇ ਕੋਲ ਬੈਠੋਗੇ, ਠੀਕ ਹੈ, ਉਹ ਤੁਹਾਡੀ ਬੱਸ ਕਰਾ ਦਿੰਦੇ ਆ। ਉਹਨਾਂ ਨੇ ਹਰ ਵਾਰ ਕੋਈ ਨਾ ਕੋਈ ਮਤਲਬ ਮੁੱਦਾ ਖੜਾ ਹੀ ਰੱਖਣਾ ਹੁੰਦਾ ਹੈ ਕਿ ਇਸ ਮੁੱਦੇ ਤੇ ਵੀ ਕਲੇਸ਼ ਹੋ ਸਕਦਾ, ਇਸ ਮੁੱਦੇ ਤੇ ਵੀ ਕਲੇਸ਼ ਹੋ ਸਕਦਾ, ਠੀਕ ਹੈ। ਬਹੁਤ ਸਾਰੀਆਂ ਉਹਨਾਂ ਕੋਲ ਜਿਹੜੀਆਂ ਨੇ ਉਹ ਗੱਲਾਂ ਤਿਆਰ ਹੁੰਦੀਆਂ ਕਲੇਸ਼ ਦੇ ਲਈ, ਤੇ ਜਦੋਂ ਵੀ ਉਹ ਲੋਕ ਤੁਸੀਂ ਉਹਨਾਂ ਕੋਲੋਂ ਉੱਠ ਕੇ ਆਓਗੇ ਨਾ, ਤੁਹਾਨੂੰ ਐਂ ਲੱਗੂਗਾ ਕਿ ਤੁਹਾਡੀ ਇਹਨਾਂ ਨੇ ਬੱਸ ਕਰਾਤੀ, ਤੁਹਾਡਾ ਦਿਨ ਖਰਾਬ ਹੋ ਗਿਆ। ਸੋ ਅਜਿਹੇ ਲੋਕਾਂ ਤੋਂ ਤੁਸੀਂ ਆਪਣੇ ਆਪ ਨੂੰ ਪ੍ਰੋਟੈਕਟ ਕਰਨਾ, ਦੂਰ ਰੱਖਣਾ। ਤੁਹਾਨੂੰ ਫਿਰ ਉਹੀ ਗੱਲ ਕਿ ਤੁਹਾਨੂੰ ਪਤਾ ਚੱਲ ਗਿਆ ਨਾ ਕਿ ਐਨਰਜੀ ਕਿਹੜੀ ਕੰਮ ਕਰ ਰਹੀ ਹੈ, ਸ਼ੇਰ ਤੇ ਕੁੱਤੇ ਵਾਲੀ ਗੱਲ, ਕਿ ਉਹਨੇ ਸੋਟੀ ਨੂੰ ਨਹੀਂ ਫੜਨਾ, ਉਹਨੇ ਇਹ ਦੇਖਣਾ ਕਿ ਮਾਰ ਕੌਣ ਰਿਹਾ। ਜੇ ਅਸੀਂ ਮਤਲਬ ਗੱਲਾਂ ਤੇ ਬਹਿਸ ਕਰਦੇ ਹਾਂ, ਗੱਲਾਂ ਤੇ ਲੜਾਈ ਕਰਦੇ ਹਾਂ, ਠੀਕ ਹੈ, ਫਿਰ ਲੜਾਈ ਵੱਧਦੀ ਰਹੂਗੀ। ਉਸ ਲੜਾਈ ਦੇ ਪਿੱਛੇ ਜਿਹੜਾ ਬੰਦਾ ਤੁਹਾਨੂੰ ਮਤਲਬ ਉਸ ਲੜਾਈ ਨੂੰ ਕਰਨ ਲਈ ਤੁਹਾਨੂੰ ਉਕਸਾ ਰਿਹਾ, ਉਹਦਾ ਮਨੋਰਥ ਕੀ ਹੈ ਉਕਸਾਉਣ ਦਾ, ਠੀਕ ਹੈ, ਉਸ ਮਨੋਰਥ ਨੂੰ ਸਮਝ ਲਓ, ਆਪਣੇ ਆਪ ਨੂੰ ਸੇਫ ਜ਼ੋਨ ਦੇ ਵਿੱਚ ਰੱਖੋ, ਆਪਣੀਆਂ ਖੁਸ਼ੀਆਂ ਕਿਸੇ ਨੂੰ ਖਰਾਬ ਨਾ ਕਰਨ ਦਿਓ। ਖੁਸ਼ ਰਹਿਣ ਦਾ ਨੁਕਤਾ ਨੰਬਰ ਪੰਜ, ਆਪਣੀ ਲਾਈਫ ਦਾ ਕੰਪੈਰੀਜ਼ਨ ਨਹੀਂ ਕਰਨਾ। ਮੇਰੀ ਜ਼ਿੰਦਗੀ 'ਚ ਕੁਝ ਵੀ ਹੋਵੇ, ਮੈਂ ਹਮੇਸ਼ਾ ਆਪਣੇ ਆਪ ਨੂੰ ਬੈਟਰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਮੇਰਾ ਜਿਹੜਾ ਹਰ ਦਿਨ ਹੈ ਉਹ ਪਿਛਲੇ ਦਿਨ ਨਾਲੋਂ ਵਧੀਆ ਹੋਵੇ। ਤੁਸੀਂ ਆਪਣੀ ਲਾਈਫ ਦਾ ਨਾ ਕਦੇ ਕਿਸੇ ਨਾਲ ਕੰਪੈਰੀਜ਼ਨ ਨਹੀਂ ਕਰਨਾ। ਕੰਪੈਰੀਜ਼ਨ ਨਾ ਹਮੇਸ਼ਾ ਸਾਨੂੰ ਦੁਖੀ ਕਰਦਾ, ਠੀਕ ਹੈ। ਤੁਸੀਂ ਇੱਕ ਅਜਿਹੇ ਬੰਦੇ ਨਾਲ ਆਪਣੀ ਲਾਈਫ ਦਾ ਕੰਪੈਰੀਜ਼ਨ ਕਰ ਰਹੇ ਹੋ ਜਿਹਦੀ ਲਾਈਫ ਦਾ ਪੱਚੀਵਾਂ ਚੈਪਟਰ ਚੱਲ ਰਿਹਾ ਹੈ ਤੇ ਤੁਸੀਂ ਹਲੇ ਪੰਜਵੇਂ ਚੈਪਟਰ ਤੇ ਹੋ ਆਪਣੀ ਲਾਈਫ ਦੇ, ਠੀਕ ਹੈ। ਹੁਣ ਪੰਜਵਾਂ ਚੈਪਟਰ ਕਿੱਥੇ ਹੈ ਤੇ ਉਹਦੇ ਵਿੱਚ ਪੱਚੀਵਾਂ ਕਿੱਥੇ ਹੈ, ਵੀਹ ਦਾ ਫਰਕ ਆ ਗਿਆ ਨਾ। ਤੁਸੀਂ ਹੁਣੇ ਕਹੋ ਕਿ ਹਾਏ ਉਹ ਤਾਂ ਅੱਗੇ ਇੰਨਾ ਨਿਕਲ ਗਿਆ ਤੇ ਮੇਰੇ ਕੋਲ ਕੁਝ ਵੀ ਨਹੀਂ ਹੈਗਾ। ਦੇਖੋ, ਮੰਨ ਲਓ ਮੈਂ ਤੁਹਾਨੂੰ ਇੱਕ ਸਿੰਪਲ ਜਿਹੀ ਟ੍ਰਿਕ ਨਾਲ ਸਮਝਾਉਂਦੀ ਹਾਂ ਕਿ ਕੋਈ ਇੱਕ ਰੇਸ ਹੈ ਤੇ ਤੁਸੀਂ ਅਸੀਂ ਸਾਰੇ ਉਸ ਰੇਸ ਦੇ ਵਿੱਚ ਪਾਰਟਿਸਿਪੇਟ ਕਰ ਰਹੇ ਹਾਂ, ਤੁਸੀਂ ਵੀ ਹੋ, ਮੈਂ ਵੀ ਹਾਂ, ਠੀਕ ਹੈ। ਹੁਣ ਅਸੀਂ ਜਦੋਂ ਉਸ ਰੇਸ ਦੇ ਵਿੱਚ ਜਾ ਰਹੇ ਹਾਂ ਤਾਂ ਹਰ ਬੰਦਾ ਆਪਣੇ ਆਪ ਨੂੰ ਜਿਤਾਉਣ ਦੀ ਕੋਸ਼ਿਸ਼ ਕਰ ਰਿਹਾ, ਅਸੀਂ ਸਾਰੇ ਇੱਕ ਰੇਸ ਦੇ ਵਿੱਚ ਦੌੜ ਰਹੇ ਹਾਂ, ਹਰ ਕੋਈ ਜਿੱਤਣ ਦੀ ਕੋਸ਼ਿਸ਼ ਕਰ ਰਿਹਾ ਨਾ। ਤੇ ਜੇ ਤੁਸੀਂ ਜਿੱਤ ਗਏ ਹੋ ਮੇਰੇ ਤੋਂ, ਠੀਕ ਹੈ, ਤੁਸੀਂ ਅੱਗੇ ਵੀ ਨਿਕਲ ਗਏ, ਹੁਣ ਤੁਸੀਂ ਪਿੱਛੇ ਮੁੜ ਕੇ ਦੇਖ ਰਹੇ ਹੋ ਕਿ ਫਲਾਣਾ ਬੰਦਾ ਕੌਣ ਕਿੱਥੇ ਰਹਿ ਗਿਆ, ਉਹਦੇ ਨਾਲ ਕੀ ਹੋਊਗਾ, ਭੱਜਦੇ ਭੱਜਦੇ ਪਿੱਛੇ ਮੁੜ ਕੇ ਦੇਖੋਗੇ, ਮੂੰਹ ਦੇ ਬਲ ਡਿੱਗੋਗੇ, ਜੋ ਕੁਝ ਕਰਨਾ ਸੀ ਉਹ ਵੀ ਨਹੀਂ ਕਰ ਸਕੋਗੇ, ਠੀਕ ਹੈ। ਇਹਦਾ ਮਤਲਬ ਕੀ ਹੈ ਕਿ ਨੈਗੇਟਿਵਿਟੀ ਜਿਹੜੀ ਹੈ ਨਾ, ਇਹ ਸੋਚ ਕੇ ਸਾਡੇ ਕੋਲ ਬਹੁਤ ਛੇਤੀ ਆਉਂਦੀ ਹੈ ਵੀ ਫਲਾਣੇ ਨੇ ਕੀ ਕਰ ਲਿਆ, ਫਲਾਣੇ ਨੇ ਕੀ ਕਰ ਲਿਆ। ਮੈਂ ਇੱਕ ਵਾਰ ਪਹਿਲਾਂ ਵੀ ਗੱਲਬਾਤ ਦੇ ਵਿੱਚ ਕਿਹਾ ਸੀ ਕਿ ਜਿਹੜਾ ਵੀ ਬੰਦਾ ਕੋਈ ਜੋ ਵੀ ਕੁਝ ਕਰਦਾ ਨਾ, ਉਹਦੇ ਲਈ ਉਹ ਸਮਾਂ ਪਰਫੈਕਟ ਹੁੰਦਾ ਹੈ। ਇੱਕ ਸਮੇਂ ਤੋਂ ਪਹਿਲਾਂ ਤੇ ਜਦੋਂ ਤੱਕ ਪਰਮਾਤਮਾ ਦੀ ਮਰਜ਼ੀ ਨਾ ਹੋਵੇ, ਇਹ ਵੀ ਸੱਚਾਈ ਹੈ ਕਿ ਤੁਹਾਨੂੰ ਕੁਝ ਨਹੀਂ ਮਿਲਦਾ। ਤੁਸੀਂ ਮਿਹਨਤ ਕਰਦੇ ਰਹੋ, ਯਤਨਸ਼ੀਲ ਤੁਸੀਂ ਹਮੇਸ਼ਾ ਰਹੋ, ਪਰ ਤੁਸੀਂ ਸਮੇਂ ਤੋਂ ਪਹਿਲਾਂ ਕੁਝ ਨਹੀਂ ਕਰ ਸਕਦੇ, ਠੀਕ ਹੈ। ਚੀਜ਼ਾਂ ਦਾ ਸਮਾਂ ਹੁੰਦਾ, ਯੂਨੀਵਰਸ ਆਪਣੇ ਆਪ ਦੇ ਵਿੱਚ ਟਾਈਮ ਲੈਂਦਾ ਹਰ ਇੱਕ ਚੀਜ਼ ਦੇ ਲਈ। ਉਦਾਹਰਨ ਦੇ ਤੌਰ ਤੇ ਜਿਵੇਂ ਅਸੀਂ ਕਹਿੰਦੇ ਹਾਂ ਨਾ ਕਿ ਇੱਕ ਬੱਚਾ ਨੌ ਮਹੀਨੇ ਦੇ ਵਿੱਚ ਹੀ ਪੈਦਾ ਹੋ ਜਾਏਗਾ, ਸਾਇੰਸ ਜਿੰਨੀ ਮਰਜ਼ੀ ਤਰੱਕੀ ਕਰ ਲੇ, ਇਹ ਤਾਂ ਨਹੀਂ ਹੋ ਸਕਦਾ ਨਾ ਕਿ ਬੱਚਾ ਨੌ ਮਹੀਨਿਆਂ ਤੋਂ ਘੱਟ ਟਾਈਮ ਦੇ ਵਿੱਚ ਪੈਦਾ ਹੋਣ ਲੱਗ ਗਿਆ, ਉਹ ਉਨਾ ਹੀ ਟਾਈਮ ਲੈਂਦਾ ਨਾ। ਤਾਂ ਜੋ ਚੀਜ਼ਾਂ ਕੁਦਰਤ ਦੇ ਹੱਥ ਦੇ ਵਿੱਚ ਨੇ, ਉਹਨਾਂ ਨੂੰ ਕੁਦਰਤ ਦੇ ਹੱਥ ਦੇ ਵਿੱਚ ਹੀ ਰਹਿਣ ਦਿਓ। ਕੰਟਰੋਲ ਦਾ ਕੰਟਰੋਲਸ, ਤੁਸੀਂ ਜਿਹੜੀਆਂ ਚੀਜ਼ਾਂ ਨੂੰ ਕੰਟਰੋਲ ਨਹੀਂ ਕਰ ਸਕਦੇ ਉਹਨਾਂ ਬਾਰੇ ਸੋਚਣਾ ਬੰਦ ਕਰ ਦਿਓ, ਕੰਪੈਰੀਜ਼ਨ ਬੰਦ ਕਰ ਦਿਓ। ਕੰਪੈਰੀਜ਼ਨ ਹਮੇਸ਼ਾ ਤੁਹਾਨੂੰ ਦੁਖੀ ਕਰਦਾ ਹੈ। ਤੁਸੀਂ ਆਪਣੀ ਜ਼ਿੰਦਗੀ 'ਚ ਜਿੱਥੇ ਵੀ ਹੋ, ਜਿਸ ਥਾਂ ਦੇ ਉੱਤੇ ਵੀ ਹੋ, ਤੁਸੀਂ ਬਹੁਤ ਚੰਗੀ ਥਾਂ ਦੇ ਉੱਤੇ ਹੋ ਤੇ ਇਹੀ ਸਭ ਤੋਂ ਚੰਗਾ ਵੇਲਾ ਸੀ ਤੁਹਾਡਾ ਉਸ ਥਾਂ ਦੇ ਉੱਤੇ ਹੋਣ ਦਾ। ਕੁਦਰਤ ਨੇ ਤੁਹਾਡੇ ਲਈ ਕੁਝ ਬਹੁਤ ਚੰਗਾ ਸੋਚਿਆ ਹੋਇਆ। ਇਸ ਚੀਜ਼ ਨੂੰ ਤੁਸੀਂ ਯਕੀਨਨ ਮੰਨ ਕੇ ਦੇਖਿਓ, ਤੁਹਾਡੀ ਜ਼ਿੰਦਗੀ ਜਿਹੜੀ ਆ ਉਹ ਖੁਸ਼ੀਆਂ ਨਾਲ ਭਰ ਜਾਏਗੀ। ਖੁਸ਼ ਰਹਿਣ ਦਾ ਨੁਕਤਾ ਨੰਬਰ ਛੇ।
ਹਮੇਸ਼ਾ ਗਰੋਥ ਮਾਈਂਡਸੈਟ ਰੱਖੋ, ਗਰੋਇੰਗ ਚੀਜ਼ਾਂ ਵੱਲ ਅਟਰੈਕਟ ਹੋ। ਮਤਲਬ ਤੁਹਾਨੂੰ ਇਹ ਲੱਗੇ ਕਿ ਹਾਂ, ਜਿਵੇਂ ਮੇਰਾ ਨਾ ਜ਼ਿੰਦਗੀ ਦਾ ਇੱਕ ਫੰਡਾ ਹੈ, ਮੈਨੂੰ ਹਮੇਸ਼ਾ ਇਹ ਲੱਗਦਾ ਕਿ ਮੈਂ ਕੁਝ ਵੀ ਕਰ ਸਕਦੀ ਹਾਂ। ਔਰ ਇਹ ਗੱਲ ਮੈਂ ਸੱਚੀ ਕਹਿੰਦੀ ਹਾਂ, ਮੈਨੂੰ ਕਦੇ ਕੋਈ ਚਾਹੇ ਟਾਸਕ, ਚਾਹੇ ਕੋਈ ਆਫਿਸ ਦਾ ਹੋਵੇ, ਚਾਹੇ ਕੋਈ ਘਰੇ ਹੋਵੇ, ਮੈਨੂੰ ਕਦੇ ਇਹ ਨਹੀਂ ਲੱਗਿਆ ਕਿ ਇਹ ਕੰਮ ਮੇਰੇ ਤੋਂ ਨਹੀਂ ਹੋਣਾ। ਮੈਨੂੰ ਲੱਗਦਾ ਵੀ ਨਹੀਂ, ਜੇ ਬਾਕੀ ਕੋਈ ਦੂਜਾ ਕਰ ਸਕਦਾ ਨਾ, ਤਾਂ ਮੈਂ ਵੀ ਕਰ ਸਕਦੀ ਹਾਂ। ਹੋ ਸਕਦਾ ਇਹ ਕੰਮ ਮੈਨੂੰ ਹਲੇ ਨਹੀਂ ਆਉਂਦਾ, ਤਾਂ ਮੈਂ ਇਹਨੂੰ ਸਿੱਖ ਲੂੰਗੀ, ਠੀਕ ਹੈ। ਰਿਸਕ ਲਓ ਆਪਣੀ ਲਾਈਫ ਦੇ ਵਿੱਚ। ਰਿਸਕ ਜਦੋਂ ਤੁਸੀਂ ਲਓਗੇ ਨਾ, ਫਿਰ ਤੁਸੀਂ ਕੁਝ ਵੀ ਕਰ ਸਕਦੇ ਹੋ, ਠੀਕ ਹੈ। ਰਿਸਕ ਲੈਣਾ ਬਹੁਤ ਜ਼ਰੂਰੀ ਹੈ। ਡਰ ਤੋਂ ਡਰੋ ਨਾ। ਤੁਹਾਨੂੰ ਜਿਹੜੀ ਵੀ ਚੀਜ਼ ਡਰਾਉਂਦੀ ਹੈ ਨਾ, ਉਹਨੂੰ ਸਭ ਤੋਂ ਪਹਿਲਾਂ ਤੁਸੀਂ ਕਰ ਲਓ। ਜਦੋਂ ਤੱਕ ਤੁਸੀਂ ਰਿਸਕ ਲੈਣ ਤੋਂ ਡਰਦੇ ਰਹੋਗੇ ਨਾ ਲਾਈਫ ਦੇ ਵਿੱਚ, ਉਦੋਂ ਤੱਕ ਜਿਹੜਾ ਬੰਦਾ ਡਰਿਆ ਹੋਇਆ ਹੁੰਦਾ, ਮੰਨ ਲਓ, ਉਹ ਕਦੇ ਖੁਸ਼ ਹੋ ਸਕਦਾ? ਡਰਿਆ ਹੋਇਆ ਬੰਦਾ ਕਦੇ ਖੁਸ਼ ਨਹੀਂ ਹੋ ਸਕਦਾ। ਜੇ ਤੁਸੀਂ ਡਰਦੇ ਰਹੋਗੇ, ਫਿਰ ਤੁਸੀਂ ਕਦੇ ਖੁਸ਼ ਨਹੀਂ ਹੋ ਸਕਦੇ। ਤੁਹਾਨੂੰ ਕਿਸੇ ਵੀ ਚੀਜ਼ ਤੋਂ ਡਰ ਲੱਗ ਰਿਹਾ ਹੈ ਤੇ ਉਹ ਚੀਜ਼ ਮੰਨ ਲਓ ਤੁਹਾਨੂੰ ਲੱਗਦਾ ਕਿ ਉਹ ਚੀਜ਼ ਜਿਵੇਂ ਹੁਣ ਨਾ ਮੇਰੇ ਸਾਹਮਣੇ ਆ ਜੇ, ਹੁਣ ਨਾ ਮੇਰੇ ਸਾਹਮਣੇ ਆ ਜੇ, ਤੇ ਜੇ ਉਹ ਆ ਗਈ ਮੰਨ ਲਓ, ਠੀਕ ਹੈ, ਮੈਂ ਤੁਹਾਨੂੰ ਕਹਾਂ ਕਿ ਹੁਣ ਤੁਸੀਂ ਖੁਸ਼ ਹੋ ਜਾਓ, ਤੁਸੀਂ ਖੁਸ਼ ਹੋ ਜਾਓਗੇ? ਤੁਸੀਂ ਹੋ ਹੀ ਨਹੀਂ ਸਕਦੇ। ਉਹਦੇ ਆਉਣ ਤੋਂ ਪਹਿਲਾਂ ਵੀ ਤੁਸੀਂ ਖੁਸ਼ ਨਹੀਂ ਸੀ, ਕਿਉਂਕਿ ਤੁਹਾਨੂੰ ਲੱਗਦਾ ਸੀ ਕਿ ਉਹ ਆ ਨਾ ਜਾਵੇ, ਆ ਨਾ ਜਾਵੇ, ਆ ਨਾ ਜਾਵੇ, ਤੇ ਜੇ ਹੁਣ ਉਹ ਆ ਚੁੱਕੀ ਹੈ, ਤੁਸੀਂ ਫਿਰ ਵੀ ਖੁਸ਼ ਨਹੀਂ, ਠੀਕ ਹੈ। ਹੁਣ ਤੁਸੀਂ ਖੁਸ਼ ਕਿਵੇਂ ਹੋ ਸਕਦੇ ਹੋ ਜਦੋਂ ਤੱਕ ਤੁਹਾਨੂੰ ਉਸ ਸਿਚੁਏਸ਼ਨ ਦੇ ਨਾਲ ਡੀਲ ਕਰਨਾ ਨਹੀਂ ਆਉਂਦਾ, ਉਹਨੂੰ ਟੈਕਲ ਕਰਨਾ ਨਹੀਂ ਆਉਂਦਾ? ਇਹ ਤੁਸੀਂ ਆਪ ਸਿੱਖਣਾ, ਠੀਕ ਹੈ। ਡਰ ਤੋਂ ਨਾ ਡਰੋ, ਰਿਸਕ ਲੈਣਾ ਸਿੱਖੋ। ਕੋਈ ਕੰਮ ਅਜਿਹਾ ਨਹੀਂ ਹੈਗਾ ਦੁਨੀਆ ਦੇ ਵਿੱਚ ਜਿਹੜਾ ਤੁਸੀਂ ਨਹੀਂ ਕਰ ਸਕਦੇ, ਤੁਸੀਂ ਸਭ ਕੁਝ ਕਰ ਸਕਦੇ ਹੋ। ਮੈਨੂੰ ਲੱਗਦਾ ਸੀ, ਮੇਰੇ ਨਾ ਕੁਝ ਫਰੈਂਡਸ ਮੈਨੂੰ ਅਕਸਰ ਕਹਿੰਦੇ ਸੀਗੇ ਕਿ ਰਣਦੀਪ, ਤੇਰੀਆਂ ਗੱਲਾਂ ਨਾ ਬੜੀਆਂ ਵਧੀਆ ਹੁੰਦੀਆਂ ਤੇ ਤੂੰ ਪੋਜ਼ਿਟਿਵ ਕਰ ਦਿੰਦੀ ਆ ਸਾਨੂੰ ਸਾਰਿਆਂ ਨੂੰ। ਉਹਨਾਂ ਦਾ ਹੀ ਇੱਕ ਵਿਚਾਰ ਸੀ ਇਸ ਤਰ੍ਹਾਂ ਦਾ ਕਿ ਮੈਂ ਮਤਲਬ ਐਵੇਂ ਦਾ ਕੋਈ ਮੰਚ ਸ਼ੁਰੂ ਕਰਾਂ, ਠੀਕ ਹੈ। ਤਾਂ ਹੁਣ ਮੈਂ ਇੱਕ ਦੋ ਜਣਿਆਂ ਨਾਲ ਗੱਲ ਕੀਤੀ ਕਿ ਠੀਕ ਹੈ, ਮੈਂ ਕੰਟੈਂਟ ਫਿਰ ਵੀ ਟਾਈਮ ਮੈਨੇਜ ਕਰਕੇ ਤਿਆਰ ਕਰ ਲਿਆ ਕਰੂੰਗੀ, ਤੁਸੀਂ ਮੇਰੇ ਲਈ ਵੀਡੀਓਜ਼ ਐਡਿਟ ਕਰ ਦਿਆ ਕਰੋਗੇ। ਤਾਂ ਇੱਕ ਦੋ ਜਣਿਆਂ ਨੇ ਮੈਨੂੰ ਹਾਂ ਕਰਤੀ, ਹਾਲਾਂਕਿ ਮੈਂ ਪੇਮੈਂਟ ਦੇ ਕੇ ਹੀ ਕੰਮ ਕਰਵਾਉਣਾ ਸੀ ਉਹਨਾਂ ਤੋਂ, ਠੀਕ ਹੈ। ਜੇ ਕੋਈ ਸਾਨੂੰ ਸਮਾਂ ਦੇ ਰਿਹਾ ਹੈ, ਠੀਕ ਹੈ, ਤਾਂ ਅਸੀਂ ਉਹਦੇ ਕੰਮ ਦਾ ਮਿਹਨਤਾਨਾ ਵੀ ਉਹਨੂੰ ਦੇਵਾਂਗੇ ਨਾ। ਪਰ ਹੁਣ ਉਹਨਾਂ ਇੱਕ ਦੋ ਬੰਦਿਆਂ ਨੇ ਪਹਿਲੇ ਤਾਂ ਮੈਨੂੰ ਹਾਂ ਕਰਤੀ, ਬਟ ਬਾਅਦ ਦੇ ਵਿੱਚ ਉਹਨਾਂ ਦਾ ਜਿਹੜਾ ਹੈ ਮਨ ਬਦਲ ਗਿਆ ਤੇ ਫਿਰ ਉਹਨਾਂ ਨੇ ਕਿਹਾ ਕਿ ਨਹੀਂ, ਅਸੀਂ ਤੁਹਾਡਾ ਕੰਮ ਨਹੀਂ ਕਰ ਸਕਦੇ। ਤਾਂ ਹੁਣ ਮੈਂ ਕੀ ਕੀਤਾ? ਮੈਂ ਇਹ ਵਿਚਾਰ ਨਹੀਂ ਬਦਲਿਆ ਕਿ ਮੈਂ ਇਹ ਕੰਮ ਨਹੀਂ ਕਰਨਾ, ਮੈਂ ਵੀਡੀਓਜ਼ ਨਹੀਂ ਬਣਾਉਣੀਆਂ। ਮੈਂ ਆਪਣਾ ਮਨ ਬਣਾਇਆ ਕਿ ਮੈਂ ਟਾਈਮ ਮੈਨੇਜ ਕਰਦੀ ਹਾਂ। ਮੈਂ ਟਾਈਮ ਮੈਨੇਜ ਕਰਕੇ ਐਡੀਟਿੰਗ ਸਿੱਖੀ, ਠੀਕ ਹੈ। ਐਡੀਟਿੰਗ ਸਿੱਖੀ ਤਾਂ ਮੈਂ ਕਿਸੇ ਤੇ ਡਿਪੈਂਡੈਂਟ ਨਹੀਂ ਰਹੀ, ਤਾਂ ਮੈਂ ਆਪਣਾ ਕੰਮ ਆਪ ਸ਼ੁਰੂ ਕਰਤਾ। ਮਤਲਬ ਜਦੋਂ ਤੱਕ ਤੁਸੀਂ ਡਰਦੇ ਰਹੋਗੇ ਨਾ ਕਿ ਹਾਏ ਮੇਰੇ ਤੋਂ ਇਹ ਹੋਣਾ ਨਹੀਂ, ਮੇਰੇ ਕੋਲ ਸੋਰਸਸ ਨਹੀਂ ਹੈਗੇ, ਬਹੁਤ ਸਾਰੇ ਲੋਕੀ ਨੇ ਜਿਨ੍ਹਾਂ ਕੋਲ ਤੁਹਾਡੇ ਤੋਂ ਵੀ ਘੱਟ ਸੋਰਸਸ ਨੇ ਤੇ ਉਹ ਬਹੁਤ ਵਧੀਆ ਕਰ ਰਹੇ ਨੇ। ਸੋ ਆਪਣੇ ਆਪ ਨੂੰ ਤੁਸੀਂ ਆਪ ਦੇਖਣਾ ਹੁੰਦਾ ਹਮੇਸ਼ਾ, ਤੁਹਾਡੇ ਤੋਂ ਬਿਹਤਰ ਤੁਹਾਨੂੰ ਹੋਰ ਕੋਈ ਨਹੀਂ ਜਾਣਦਾ, ਦੂਜਾ ਤੁਹਾਨੂੰ ਕੋਈ ਨਹੀਂ ਜਾਣਦਾ। ਸੋ ਆਪਣੇ ਆਪ ਨੂੰ ਹਮੇਸ਼ਾ ਤੁਸੀਂ ਪੋਜ਼ਿਟਿਵ ਰੱਖਣਾ, ਰਿਸਕ ਲੈਣ ਤੋਂ ਕਦੇ ਨਾ ਡਰੋ। ਨੁਕਤਾ ਨੰਬਰ ਸੱਤ, ਇਹ ਚੀਜ਼ ਨਾ ਖੁਸ਼ੀਆਂ ਦੀ ਕੁੰਜੀ ਹੈ, ਜਿਹੜੀ ਗੱਲ ਮੈਂ ਤੁਹਾਡੇ ਨਾਲ ਹੁਣ ਕਰਨ ਲੱਗੀ ਹਾਂ, ਉਹ ਇਹ ਕਿ ਆਪਣੀ ਕੇਅਰ ਆਪ ਕਰੋ ਹਰ ਤਰ੍ਹਾਂ ਨਾਲ, ਮੈਂਟਲੀ, ਫਿਜ਼ੀਕਲੀ, ਇਮੋਸ਼ਨਲੀ, ਠੀਕ ਹੈ, ਫਾਈਨੈਂਸ਼ਲੀ, ਹਰ ਤਰ੍ਹਾਂ ਨਾਲ ਤੁਸੀਂ ਆਪਣੀ ਕੇਅਰ ਆਪ ਕਰਨੀ ਹੈ। ਤੇ ਕੇਅਰ ਕਿਸ ਤਰ੍ਹਾਂ ਕਰਨੀ ਹੈ? ਜਦੋਂ ਸਾਡੀ ਡਾਈਟ ਸਹੀ ਨਹੀਂ ਨਾ ਹੁੰਦੀ, ਸਾਡਾ ਲਾਈਫ ਸਟਾਈਲ ਸਹੀ ਨਹੀਂ ਹੁੰਦਾ, ਤਾਂ ਉਸ ਲਾਈਫ ਸਟਾਈਲ ਦੇ ਵਿੱਚ ਅਸੀਂ ਕਦੇ ਵੀ ਖੁਸ਼ ਨਹੀਂ ਹੋ ਸਕਦੇ। ਮੈਂ ਪਹਿਲਾਂ ਵੀ ਕਿਹਾ ਸੀ ਕਿ ਗਲਤ ਪਾਸਵਰਡ ਨਾਲ ਤਾਂ ਫੋਨ ਨਹੀਂ ਖੁੱਲਦਾ ਸਾਡਾ ਇੱਕ, ਤੇ ਅਸੀਂ ਇੱਕ ਲਾਈਫ ਸਟਾਈਲ ਜਦੋਂ ਸਾਡਾ ਗਲਤ ਹੋਊਗਾ, ਠੀਕ ਹੈ, ਤਾਂ ਫਿਰ ਅਸੀਂ ਖੁਸ਼ ਕਿਵੇਂ ਹੋ ਸਕਦੇ ਹਾਂ? ਤਾਂ ਤੁਸੀਂ ਆਪਣੀ ਕੇਅਰ ਆਪ ਕਰਨੀ ਆ, ਆਪਣੀ ਡਾਈਟ ਸਹੀ ਲੈਣੀ ਆ, ਰੂਟੀਨ ਦੇ ਵਿੱਚ ਨਾ ਆਪਣੀ ਡਾਈਟ ਦੇ ਉੱਤੇ ਕੰਮ ਕਰੋ, ਕਿਉਂਕਿ ਇੱਕ ਐਕਟਿਵ ਲਾਈਫ ਸਟਾਈਲ ਦੇ ਲਈ ਤੁਹਾਡੀ ਡਾਈਟ ਦਾ ਸਹੀ ਹੋਣਾ ਬਹੁਤ ਜ਼ਰੂਰੀ ਹੈ। ਤੁਸੀਂ ਜਿਸ ਵੀ weight ਦੇ ਹੋ, ਜਿਸ ਵੀ ਸਾਈਜ਼ ਦੇ ਹੋ, ਇੱਕ ਤਾਂ ਰੂਟੀਨ ਦੇ ਵਿੱਚ ਤੁਸੀਂ ਐਕਸਰਸਾਈਜ਼ ਜ਼ਰੂਰ ਕਰਨੀ ਹੈ। ਇੱਕ ਮਾਰਨਿੰਗ ਵੇਲੇ ਨਾ ਚਾਹ ਪੀਣੀ ਅਵੋਇਡ ਕਰਿਆ ਕਰੋ। ਜਿਹੜੀ ਅਸੀਂ ਖਾਲੀ ਪੇਟ ਚਾਹ ਪੀਂਦੇ ਹਾਂ ਨਾ, ਇਹ ਬਹੁਤ ਖਰਾਬ ਕਰਦੀ ਹੈ। ਪੰਜ ਬਦਾਮ ਤੁਸੀਂ ਜਿਹੜੇ ਆ ਉਹ ਲੈ ਲੈਣੇ, ਉਹਨਾਂ ਨੂੰ ਪਾਣੀ ਦੇ ਵਿੱਚ ਭਿਉਂ ਦਿਓ। ਦੋ ਅੰਜੀਰ ਲੈ ਲਓ, ਉਹ ਭਿਉਂ ਦਿਓ। ਖਾਲੀ ਪੇਟ ਨਾ ਤੁਸੀਂ ਉਹ ਲਓ। ਤੁਸੀਂ ਚਾਹੋ ਤਾਂ ਅਖਰੋਟ ਭਿਉਣੇ ਨਹੀਂ ਹੈਗੇ, ਦੋ ਤਿੰਨ ਟੁਕੜੇ ਤੁਸੀਂ ਅਖਰੋਟ ਦੇ ਵੀ ਲੈ ਸਕਦੇ ਹੋ। ਅਖਰੋਟ ਜਿਹੜੇ ਆ ਉਹ ਭਿਉਣੇ ਨਹੀਂ ਹੈਗੇ ਤੁਸੀਂ ਨੇ, ਠੀਕ ਹੈ, ਪਰ ਬਦਾਮ ਜੇ ਯੂਜ਼ ਕਰਨੇ ਆ ਤਾਂ ਉਹ ਭਿਉਂ ਕੇ ਯੂਜ਼ ਕਰਨੇ ਆ। ਤਾਂ ਇੱਕ ਜਿਹੜਾ ਹੈ ਨਾ ਲਾਈਫ ਸਟਾਈਲ ਆਪਣਾ ਹੈਲਦੀ ਕਰੋ, ਠੀਕ ਹੈ। ਇਸੇ ਤਰ੍ਹਾਂ ਮੌਸਮੀ ਸਬਜ਼ੀਆਂ ਦੀ ਵਰਤੋਂ ਕਰੋ। ਜੇ ਤੁਸੀਂ ਮਤਲਬ ਕਈ ਵਾਰ ਨਾ ਸਾਡੀ ਰੂਟੀਨ ਕੀ ਹੁੰਦੀ ਹੈ ਕਿ ਅਸੀਂ ਮਤਲਬ ਥੱਕੇ ਹੋਏ ਹਾਂ, ਭੁੱਖ ਲੱਗੀ ਹੋਈ ਹੈ, ਚੱਲ ਹਾਲੇ ਚਾਹ ਦਾ ਕੱਪ ਹੀ ਬਣਾ ਕੇ ਪੀ ਲਾਂ, ਠੀਕ ਹੈ। ਇਹਨਾਂ ਆਦਤਾਂ ਨੂੰ ਬੰਦ ਕਰੋ। ਸਾਡੇ ਸਰੀਰ ਨੂੰ ਬਹੁਤ ਸਾਰੀਆਂ ਚੀਜ਼ਾਂ ਚਾਹੀਦੀਆਂ ਹੁੰਦੀਆਂ, ਠੀਕ ਹੈ। ਸਾਡਾ ਸਰੀਰ ਜਿਹੜਾ ਹੈ ਨਾ, ਇਹ ਵਿਟਾਮਿਨਸ ਤੋਂ ਬਣਿਆ ਹੋਇਆ ਹੈ, ਇਸ 'ਚ ਮਿਨਰਲਸ ਨੇ, ਇਹ 'ਚ ਖਣਿਜ ਨੇ, ਇਹਦੇ 'ਚ ਜਿਹੜਾ ਹੈਗਾ ਪਾਣੀ ਹੈ, ਇਹਦੇ 'ਚ ਪ੍ਰੋਟੀਨ ਹੈ, ਇਹ 'ਚ ਫਾਈਬਰ ਹੈ, ਸਭ ਕੁਝ ਹੈ। ਸਭ ਕੁਝ ਸਾਨੂੰ ਸਾਡੀ ਡਾਈਟ ਤੋਂ ਕੀ ਮਿਲ ਰਿਹਾ? ਰੋਟੀ ਸਬਜ਼ੀ ਤੋਂ ਤੁਹਾਨੂੰ ਕੀ ਮਿਲ ਰਿਹਾ? ਸਿਰਫ ਇੱਕ ਹੀ ਡਾਈਟ ਜਿਹੜੀ ਹੈ ਅਸੀਂ ਲਈ ਜਾ ਰਹੇ ਹਾਂ, ਤਾਂ ਤੋਂ ਸਾਨੂੰ ਕੀ ਮਿਲ ਜੇਗਾ? ਠੀਕ ਹੈ। ਸਾਡੀ ਡਾਈਟ ਦੇ ਵਿੱਚ ਸਾਨੂੰ ਕੈਲਸ਼ੀਅਮ ਵੀ ਚਾਹੀਦਾ ਹੈ, ਪ੍ਰੋਟੀਨ ਵੀ ਚਾਹੀਦਾ ਹੈ, ਠੀਕ ਹੈ, ਤੇ ਸਾਨੂੰ ਜਿਹੜਾ ਹੈਗਾ ਵਿਟਾਮਿਨ ਡੀ ਵੀ ਚਾਹੀਦਾ ਹੈ, ਦੁੱਧ ਦਹੀਂ ਤੋਂ ਮਿਲੂਗਾ ਉਹ, ਠੀਕ ਹੈ, ਜਿਹੜੇ ਵੈਜੀਟੇਰੀਅਨ ਨੇ। ਤਾਂ ਤੁਸੀਂ ਇਹ ਸਾਰੀਆਂ ਚੀਜ਼ਾਂ ਦਾ ਤੁਸੀਂ ਆਪ ਧਿਆਨ ਰੱਖਣਾ। ਹੁਣ ਫਾਈਨੈਂਸ਼ੀਅਲੀ ਤੁਸੀਂ ਆਪਣੇ ਆਪ ਨੂੰ ਕਿਵੇਂ ਸਟਰੋਂਗ ਕਰਨਾ ਕਿ ਕੋਈ ਨਾ ਕੋਈ ਕੰਮ ਜ਼ਰੂਰ ਕਰੋ, ਠੀਕ ਹੈ। ਇਹੀ ਮੇਰਾ ਅੱਠਵਾਂ ਜਿਹੜਾ ਪੁਆਇੰਟ ਹੈ, ਉਹ ਇਹ ਕਿ ਆਪਣੇ ਕਿਸੇ ਵੀ ਚੀਜ਼ ਦੇ ਬਾਰੇ ਜਿਹਦੇ ਬਾਰੇ ਤੁਸੀਂ ਪੈਸ਼ਨੇਟ ਹੋ ਨਾ, ਉਹਦੇ ਤੇ ਕੰਮ ਕਰੋ। ਜਿਹੜੇ ਲੋਕੀ ਖੁਸ਼ ਹੁੰਦੇ ਆ ਨਾ, ਉਹਨਾਂ ਦੀ ਲਾਈਫ ਦਾ ਕੋਈ ਨਾ ਕੋਈ ਗੋਲ ਜ਼ਰੂਰ ਹੁੰਦਾ। ਉਹਨਾਂ ਦਾ ਮਤਲਬ ਕੁਝ ਨਾ ਕੁਝ ਚੀਜ਼ ਉਹਨਾਂ ਕੋਲ ਐਵੇਂ ਦੀ ਜ਼ਰੂਰ ਹੁੰਦੀ ਹੈ ਜਿਹੜੀ ਉਹਨਾਂ ਨੂੰ ਖੁਸ਼ ਕਰਦੀ ਹੈ, ਠੀਕ ਹੈ। ਤੁਸੀਂ ਉਸੇ ਚੀਜ਼ ਨੂੰ ਆਪਣਾ ਪੈਸ਼ਨ ਬਣਾ ਸਕਦੇ ਹੋ ਤੇ ਉਸੇ ਪੈਸ਼ਨ ਤੋਂ ਤੁਸੀਂ ਅੱਗੇ ਵੱਧ ਸਕਦੇ ਹੋ, ਠੀਕ ਹੈ। ਉਦਾਹਰਨ ਦੇ ਤੌਰ ਤੇ ਮੈਨੂੰ ਨਾ ਕੁਕਿੰਗ ਕਰਨੀ ਬੜੀ ਪਸੰਦ ਹੈ। ਇਹ ਰਿਐਲਿਟੀ ਹੈ ਕਿ ਮੈਂ ਮਤਲਬ ਜਦੋਂ ਆਪਣਾ ਮੂਡ ਚੰਗਾ ਕਰਨਾ ਹੋਵੇ ਨਾ, ਜਦੋਂ ਮੈਨੂੰ ਲੱਗਦਾ ਕਿ ਮੇਰਾ ਦਿਮਾਗ ਥੋੜ੍ਹਾ ਇੱਧਰ ਉੱਧਰ ਜਾ ਰਿਹਾ, ਤਾਂ ਮੈਂ ਕੁਝ ਨਾ ਕੁਝ ਨਾ ਸਪੈਸ਼ਲ ਕੁਕਿੰਗ ਦਾ ਕਰਨ ਲੱਗ ਜਾਂਦੀ ਹਾਂ, ਠੀਕ ਹੈ। ਮੈਨੂੰ ਬੜਾ ਚਾਅ ਹੁੰਦਾ ਹੈ ਕਿ ਜੇ ਘਰੇ ਕੋਈ ਮਹਿਮਾਨ ਆ ਰਹੇ ਹੈ ਤਾਂ ਉਹਨਾਂ ਦੇ ਲਈ ਮੈਂ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਆ ਵਿਅੰਜਨ ਬਣਾਵਾਂ ਤੇ ਉਹਨਾਂ ਨੂੰ ਸਰਵ ਕਰਾਂ, ਠੀਕ ਹੈ। ਮਤਲਬ ਕੁਕਿੰਗ ਜਿਹੜਾ ਹੈ ਨਾ, ਉਹ ਮੈਨੂੰ ਸੱਚਮੁੱਚ ਮੇਰਾ ਬਹੁਤ ਵੱਡਾ ਕਰੇਜ਼ ਹੈ ਕਿ ਮੈਂ ਕੁਕਿੰਗ ਕਰਦੀ ਰਵਾਂ ਵੱਖ-ਵੱਖ ਤਰ੍ਹਾਂ ਦੀ, ਠੀਕ ਹੈ। ਤਾਂ ਮੈਂ ਆਪਣਾ ਟਾਈਮ ਜਿੱਥੇ ਮੈਂ ਨੈਗੇਟਿਵ ਸੋਚਣਾ ਹੁੰਦਾ ਨਾ, ਉਹਨੂੰ ਮੈਂ ਐਵੇਂ ਯੂਟੀਲਾਈਜ਼ ਕਰਦੀ ਹਾਂ। ਉਹਦੇ ਨਾਲ ਕੀ ਹੁੰਦਾ ਕਿ ਨਾਲੇ ਤੁਸੀਂ ਆਪਣੇ ਸ਼ੌਂਕ ਦੇ ਉੱਤੇ ਕੰਮ ਕਰ ਰਹੇ ਹੋ, ਨਾਲੇ ਪਰਿਵਾਰ ਨੂੰ ਹੈਲਦੀ ਖਾਣਾ ਮਿਲ ਰਿਹਾ ਤੇ ਨਾਲੇ ਤੁਸੀਂ ਖੁਸ਼ ਹੋ ਰਹੇ ਹੋ, ਠੀਕ ਹੈ।
ਤੁਸੀਂ ਚਾਹੋ ਹੁਣ ਜੇ ਤੁਹਾਨੂੰ ਐਵੇਂ ਦਾ ਕੋਈ ਸ਼ੌਂਕ ਹੈਗਾ, ਤੁਸੀਂ ਉਹਨੂੰ ਕਲਾਊਡ ਕਿਚਨ ਦੇ ਵਿੱਚ ਵੀ ਜਿਹੜਾ ਹੈ ਬਦਲ ਸਕਦੇ ਹੋ। ਕਲਾਊਡ ਕਿਚਨ, ਜਿਵੇਂ ਮੈਂ ਪਹਿਲਾਂ ਵੀ ਇੱਕ ਦੋ ਵੀਡੀਓਜ਼ ਦੇ ਵਿੱਚ ਦੱਸਿਆ ਹੋਇਆ ਕਿ ਤੁਸੀਂ ਅਰਨਿੰਗ ਕਰ ਸਕਦੇ ਹੋ, ਠੀਕ ਹੈ। ਖਾਣਾ ਜੇ ਤੁਸੀਂ ਸ਼ਹਿਰ ਦੇ ਨੇੜੇ ਕਿਤੇ ਰਹਿ ਰਹੇ ਹੋ, ਤੁਹਾਡੇ ਕੋਲ ਇੰਨਾ ਟਾਈਮ ਹੁੰਦਾ ਹੈ, ਤੁਸੀਂ ਖਾਣਾ ਬਣਾ ਕੇ ਦੇ ਸਕਦੇ ਹੋ, ਤਾਂ ਪੀਜੀ ਦੇ ਵਿੱਚ ਬਹੁਤ ਸਾਰੇ ਸਟੂਡੈਂਟਸ ਰਹਿੰਦੇ ਆ, ਬਹੁਤ ਸਾਰੇ ਜਿਹੜੇ ਨੌਕਰੀ ਪੇਸ਼ਾ ਲੋਕ ਹੁੰਦੇ, ਉਹਨਾਂ ਨੂੰ ਤਾਂ ਜ਼ਰੂਰਤ ਹੁੰਦੀ ਹੀ ਹੈ, ਠੀਕ ਹੈ। ਕੋਈ ਵੀ ਕੰਮ, ਤੁਹਾਨੂੰ ਪੇਂਟਿੰਗ ਅੱਛੀ ਆਉਂਦੀ ਹੈ, ਤੁਸੀਂ ਉਹ ਕਰ ਸਕਦੇ ਹੋ। ਐਗਜ਼ੀਬਿਸ਼ਨਸ ਵਾਧੂ ਲੱਗਦੀਆਂ ਨੇ ਪੇਂਟਿੰਗਸ ਦੀਆਂ, ਠੀਕ ਹੈ, ਉੱਥੇ ਸੇਲ ਕਰ ਸਕਦੇ ਹੋ ਆਪਣਾ। ਵਧੀਆ ਜਿਹੜੀਆਂ ਚੀਜ਼ਾਂ ਤੁਹਾਡੀਆਂ ਹੈਗੀਆਂ ਨੇ, ਜੇ ਤੁਹਾਡਾ ਕੋਈ ਵੀ ਤੁਸੀਂ ਪੀਸ ਆਫ ਆਰਟ ਜਿਹੜਾ ਹੈ ਉਹ ਬਹੁਤ, ਤੁਸੀਂ ਆਪਣੇ ਕੰਮ ਨੂੰ ਸਹੀ ਢੰਗ ਨਾਲ ਕਰੋਗੇ ਤਾਂ ਉਹ ਕੰਮ ਬਹੁਤ ਵਧੀਆ ਢੰਗ ਦੇ ਨਾਲ ਅੱਗੇ ਵਧੇਗਾ ਤੇ ਸਭ ਕੁਝ ਜਿਹੜਾ ਹੈ ਉਹ ਸਹੀ ਰਹੇਗਾ। ਤੇ ਜਦੋਂ ਜ਼ਿੰਦਗੀ ਦੇ ਵਿੱਚ ਅਸੀਂ ਰੁੱਝੇ ਹੋਏ ਹੁੰਦੇ ਆ ਨਾ, ਫਿਰ ਸਾਡੇ ਕੋਲ ਉਦਾਸ ਹੋਣ ਦਾ ਵੇਲਾ ਨਹੀਂ ਹੁੰਦਾ। ਅਸੀਂ ਕਹਿੰਦੇ ਨਾ ਕਿ ਵਿਹਲਾ ਮਨ ਸ਼ੈਤਾਨ ਦਾ ਘਰ। ਆਪਣੇ ਆਪ ਨੂੰ ਵਿਹਲਾ ਰੱਖਣਾ ਬੰਦ ਕਰੋ, ਬਿਜ਼ੀ ਰਹੋ, ਹਮੇਸ਼ਾ ਖੁਸ਼ ਰਹੋਗੇ। ਜੇ ਇਹ ਆਦਤਾਂ ਤੁਸੀਂ ਤੀਹ ਦਿਨ ਤੱਕ ਅਪਣਾਉਂਦੇ ਹੋ ਨਾ, ਤਾਂ ਮੈਂ ਤੁਹਾਨੂੰ ਚੈਲੰਜ ਕਰਦੀ ਹਾਂ, ਸੱਚੀ ਤੁਸੀਂ ਤੀਹ ਦਿਨ ਦੇ ਵਿੱਚ ਇਹ ਇਹਨਾਂ ਅੱਠ ਆਦਤਾਂ ਦੇ ਨਾਲ ਨਾ ਤੁਸੀਂ ਆਪਣੀ ਸ਼ਖਸੀਅਤ ਦੇ ਵਿੱਚ ਬਹੁਤ ਵੱਡਾ ਬਦਲਾਅ ਨੋਟ ਕਰੋਗੇ। ਤੁਸੀਂ ਦੇਖੋਗੇ ਕਿ ਤੁਸੀਂ ਹੁਣ ਹਮੇਸ਼ਾ ਖੁਸ਼ ਰਹਿੰਦੇ ਹੋ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਇਹ ਪ੍ਰੋਗਰਾਮ ਤੁਹਾਨੂੰ ਕਿਵੇਂ ਦਾ ਲੱਗਿਆ, ਇਹਦੇ ਬਾਰੇ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਤੇ ਜੇਕਰ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ Randeep Pandher official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਵੇਲਾ ਮੁੱਕਦਾ। ਹੁਣ ਦਿਓ ਜੀ ਪ੍ਰੋਗਰਾਮ ਖਤਮ ਕਰਨ ਦੀ ਇਜਾਜ਼ਤ।